ਮਨਿੰਦਰ।
ਕੀ ਗੱਲ ਦੀ, ਤੂੰ ਘਰ ਘਰ ਖੇਡਣ ਲੱਗ ਗਈ ਕਿ?
ਆਈ ਲਾ ਲਾ ਦੇ, ਦੇਖ ਲੈ, ਮੈਂ ਸੂਟ ਕੱਟਿਆ ਸੀ ਜਿਹੜਾ, ਉਹ ਅੱਧ ਪਚੱਧਾ ਤੂੰ ਕੀਤਾ ਸੀ।
ਹਾਂ।
ਕਹਿੰਦੀ ਲੈਸ ਕਿੱਧਰ ਗਈ ਸੀ ਘੇਰੇ ਦੀ? ਕਹਿੰਦੀ ਮੂਹਰੋਂ ਦੀਦੀ ਪੱਟੀ ਤਾਂ ਮੈਂ ਪੱਟੀ ਸੀਗੀ। ਆਹ ਦੇਖ ਲੈ, ਇਹਨਾਂ ਦੇ ਖੇਡਾਂ ਚੋਂ ਨਿਕਲੀ ਹੈਗੀ।
ਉਹ ਜਵਾਕ ਵੀ ਨਾ ਜਮੀ ਪਤਾ ਐ ਟਿਕਦੇ ਨਹੀਂ ਹੈਗੇ ਵੀ ਕੋਈ ਚੀਜ਼ ਟਿਕਾਣੇ ਤੇ ਰਹਿਣ ਦੇ ਦੇਣ। ਲੈ ਆਪਾਂ ਤਾਂ ਲੱਭਦੀਆਂ ਮਰ ਗਏ, ਮੈਂ ਤਾਂ ਐਂ ਸਿਉਂਤਾ ਉਹ ਤਾਂ ਤੇ ਆ ਪਈ। ਹੁਣ ਇਹਦਾ ਕੀ ਕਰੀਏ? ਇਹਦਾ ਸਿੱਟਣ ਵਾਲਾ ਕੰਮ ਹੀ ਹੁਣ।
ਚੱਲ ਕੋਈ ਨਾ, ਹੁਣ ਮੇਰੀ ਗੱਲ ਸੁਣ।
ਮੈਂ ਵੀ ਸੋਚਿਆ, ਮੈਂ ਕਿਹਾ ਦੀਦੀ ਕਿਵੇਂ ਭਾਂਡੇ ਭੁੰਡੇ ਖਿਲਾਰੀ ਬੈਠੀ, ਕਿ ਅੱਜ ਜੀ ਕਰਿਆ ਜਿਵੇਂ ਬਚਪਨ ਚ।
ਖਲਾਰੀ ਨਹੀਂ ਆ, ਸੋਫਿਆਂ ਦੇ ਮਗਰੋਂ ਕੱਢੇ ਨੇਗੇ।
ਅੱਛਾ।
ਮੈਂ ਤਾਂ ਐ ਕਹਿੰਦੀ ਹੈਗੀ, ਹੁਣ ਗਈਆਂ ਹੋਈਆਂ ਨੇਗੀਆਂ, ਦੇ ਦੂੰ ਨਾ ਦਈਏ ਕਿਸੇ ਨੂੰ?
ਨਾ ਨਾ ਦੀਦੀ, ਐਂ ਕਾਹਤੋਂ ਕਰਦੀ ਆ? ਵਿਚਾਰੀਆਂ ਦੇ ਇੰਨੇ ਪਿਆਰ ਨਾਲ ਲਿਆਂਦੇ ਹੈ ਮੇਲਿਆਂ ਮੁੱਲਿਆਂ ਕਿੱਡੇ ਸੋਹਣੇ ਨਾ।
ਉਹ ਤਾਂ ਵੈਸੇ ਆਹ ਦੇਖ ਲੈ। ਐ ਧਰ ਕੇ ਨਾ ਐ ਖੇਡਣ ਲੱਗ ਜਾਂਦੀਆਂ ਵੈਸੇ।
ਹਾਂ।
ਲੈ।
ਮੈਂ ਤਾਂ ਦੀਦੀ ਬਹੁਤ ਖੇਡੀ ਆ ਘਰ ਘਰ, ਤੁਹਾਨੂੰ ਪਤਾ ਮੈਂ ਤਾਂ ਜਦੋਂ ਅਸੀਂ ਨਾਨਕੇ ਪਿੰਡ ਜਾਂਦੇ ਹੁੰਦੇ ਸੀਗੇ, ਅਸੀਂ ਪਤਾ ਕੀ ਕਰਦੇ, ਰੇਤੇ ਦੇ ਭਾਂਡੇ ਬਣਾਉਂਦੀਆਂ, ਬਣਾ ਕੇ ਨਾ ਤੇ ਅਸੀਂ ਤੌੜਿਆਂ ਥੱਲੇ ਰੱਖਿਆ ਹੁੰਦੀਆਂ ਵੀ ਅਗਲੀਆਂ ਛੁੱਟੀਆਂ ਚ ਆਵਾਂਗੇ ਉਦੋਂ ਨੂੰ ਪੱਕ ਜਾਣਗੇ। ਜਦੋਂ ਅਗਲੀਆਂ ਛੁੱਟੀਆਂ ਚ ਜਾਂਦੀਆਂ, ਤੌੜਿਆਂ ਥੱਲੇ ਉਵੇਂ ਭਾਂਡੇ ਪਏ ਹੁੰਦੇ ਤੇ ਬਣੇ ਭਾਂਡੇ, ਤੇ ਉਹਨਾਂ ਨਾਲ ਖੇਡਦੀਆਂ ਫਿਰ ਅਸੀਂ।
ਅੱਛਾ, ਖੇਡਦੀਆਂ।
ਹਾਂ।
ਤੂੰ ਮਨਿੰਦਰ ਐ ਕਾਹਤੋਂ ਬੋਲਦੀ ਹੁੰਨੀ ਆ? ਤੁਹਾਡੀ ਬੋਲਦੀ ਐ ਆਗੀ।
ਹੋਰ ਮੇਰੀ ਬੋਲੀ ਐਵੇਂ ਆ।
ਅੱਛਾ, ਇੱਕ ਮੇਰੀ ਗੱਲ ਸੁਣ, ਨਮੋਲੀਆਂ ਦੇ ਮੰਜੇ ਬਣਾਉਂਦੇ ਹੁੰਦੇ ਸੀ ਮਾਂਜੇ ਦੀਆਂ ਤੀਲਾਂ ਲੈ ਕੇ।
ਹਾਂ, ਉਹ ਵੀ ਬਣਾਏ ਹੋਏ ਨੇ ਦੀ, ਮੈਂ ਉਹ ਵੀ ਬਣਾਏ ਹੋਏ ਨੇ। ਆਪ ਰੱਖ ਦਿੰਨੇ ਆ, ਸਾਂਭ ਦਿੰਨੇ।
ਇਹ ਤਾਂ ਮੈਂ ਕਰਦੀ ਆ। ਤੈਨੂੰ ਕੁੜੀ ਨੇ ਦੁਬਾਰਾ ਤਾਂ ਨਹੀਂ ਕੋਈ ਪੁੱਛਿਆ?
ਨਹੀਂ, ਕਾਹਦੇ ਬਾਰੇ ਦੀ ਵੈਸੇ?
ਅਕੇ ਕਾਹਦੇ ਬਾਰੇ ਪੁੱਛਿਆ ਤਾਂ ਮੈਂ ਤੈਨੂੰ ਵੀ ਨਹੀਂ ਸੀ। ਤੂੰ ਕਹਿੰਦੀ ਸੀ ਮੈਨੂੰ ਕੁੜੀ ਸਵਾਲ ਕਰਦੀ ਹੈ ਬਾਰ-ਬਾਰ ਵੀ ਤੈਨੂੰ ਕੋਈ ਮਿਲਿਆ ਸੀ ਰਸਤੇ 'ਚ, ਤੇ ਮੈਨੂੰ ਤਾਂ ਦੱਸ ਦੇ ਤੈਨੂੰ ਕੌਣ ਮਿਲਿਆ ਸੀ। ਵੈਸੇ ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ, ਤੇਰੀ ਆਪਦੀ ਜ਼ਿੰਦਗੀ ਹੈਗੀ, ਪਰ ਜਦੋਂ ਭੈਣ ਹੀ ਕਹਿਤਾ ਤੇ ਫਿਰ ਓਹਲਾ ਕਾਹਦਾ? ਦਿਲ ਦੇ ਦਰਦ ਨਾ ਦੱਸ ਕੇ ਹਲਕੇ ਹੋ ਜਾਂਦੇ ਨੇਗੇ, ਦੱਸ ਦੇਈਦਾ ਹੁੰਦਾ, ਐਵੇਂ ਬੋਝ ਨਾ ਲੈ ਕੇ ਤੁਰੀ ਫਿਰਿਆ ਕਰ। ਨਾਲੇ ਮੇਰੀ ਗੱਲ ਸੁਣ, ਹਰ ਵਕਤ ਜਦੋਂ ਮੈਂ ਕੋਈ ਗੱਲ ਕਰਦੀ ਆ ਤੂੰ ਮਨ ਭਰ ਲੈਨੀ ਹੈਗੀ। ਕਮਲੀਏ, ਮਨ ਭਰ ਕੇ ਕੀ ਕਰੇਂਗੀ? ਜੇ ਦੁੱਖ ਦੱਸੇਂਗੀ, ਕੋਈ ਗੱਲ ਮੈਨੂੰ ਦੱਸੇਂਗੀ, ਤੇਰੀ ਤਕਲੀਫ ਮੈਨੂੰ ਫੇਰ ਹੀ ਸਮਝ ਆਊ, ਫੇਰ ਹੀ ਉਹਦਾ ਕੋਈ ਹੱਲ ਨਿਕਲੂ। ਹੁਣ ਦੱਸੇ ਬਿਨਾਂ ਤਾਂ ਮੈਂ ਸਮਝ ਨਹੀਂ ਸਕਦੀ, ਮੈਂ ਕਿਹੜਾ ਅੰਤਰਜਾਮੀ ਆ।
ਮੈਨੂੰ ਐਂ ਦੱਸੋ ਦੀ, ਤੁਸੀਂ ਕੁੜੀ ਕੋਲ ਗੱਲ ਕੀਤੀ ਸੀ, ਉਹਨੂੰ ਸਮਝਾਇਆ ਸੀਗਾ?
ਉਹਦੇ ਨਾਲ ਤਾਂ ਮੇਰੀ ਗੱਲ ਹੋ ਗਈ, ਮੈਂ ਤਾਂ ਉਹਨੂੰ ਕਹਿਤਾ ਵੀ ਕੋਈ ਪੜਦਾ ਵੀ ਹੋ ਸਕਦਾ ਨਾਲ, ਜਾਣ ਪਛਾਣ ਦਾ ਵੀ ਹੋ ਸਕਦਾ, ਵੀ ਪੁੱਤ ਮੰਮੀ ਨੂੰ ਇਹੋ ਜਿਹੇ ਸਵਾਲ ਨਹੀਂ ਕਰੀਦੇ, ਮੰਮੀ ਨੂੰ ਕੁਛ ਨਾ ਪੁੱਛਿਆ ਕਰ।
ਦੀਦੀ, ਆਹ ਤਾਂ ਤੁਸੀਂ ਸੱਚੀ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਪ੍ਰੀਤ ਨੂੰ ਸਮਝਾਤਾ। ਇਹ ਸਾਰਾ ਦਿਨ ਹੀ ਮੈਨੂੰ ਸਵਾਲ ਕਰੀ ਜਾਂਦੀ ਆ ਤੇ ਮੈਨੂੰ ਉਹਦੇ ਕੋਈ ਜਵਾਬ ਨਹੀਂ ਆਉਂਦੇ। ਸੱਚੀ ਮੈਂ ਤੁਹਾਡਾ ਧੰਨਵਾਦ ਕਰਦੀ ਆ ਵੀ ਤੁਸੀਂ ਮੇਰੇ ਬਾਰੇ ਇੰਨਾ ਸੋਚਦੇ ਹੋ। ਚੱਲ ਸ਼ੁਕਰ ਆ ਤੁਸੀਂ ਉਹਨੂੰ ਸਮਝਾਤਾ, ਉਹਨੇ ਸੱਚੀ ਨਹੀਂ ਮੈਨੂੰ ਮੁੜ ਕੇ ਸਵਾਲ ਕੀਤਾ ਕੋਈ ਵੀ।
ਮੈਂ ਕਿ ਬਹੁਤ ਵਧੀਆ ਕੀਤਾ, ਇਹ ਤਾਂ ਮੇਰਾ ਫਰਜ਼ ਆ, ਮੈਂ ਆਪਦੀ ਜ਼ਿੰਮੇਵਾਰੀ ਸਮਝਦੀ ਆ ਉਹਨੂੰ ਹੁਣ। ਨਾਲੇ ਮੇਰੀ ਗੱਲ ਸੁਣ, ਬੱਚੇ ਨੂੰ ਚੰਗਾ ਮਾੜਾ ਸਮਝਾਉਣਾ ਆਪਣਾ ਫਰਜ਼ ਆ। ਜਦੋਂ ਮੈਂ ਆਪਦੀਆਂ ਧੀਆਂ ਨੂੰ ਸਮਝਾਉਣੀ ਆ ਤੇ ਉਹ ਕਿਹੜਾ ਹੁਣ ਮੇਰੇ ਲਈ ਬੇਗਾਨੀ ਹੈਗੀ।
ਸਹੀ ਕਿਹਾ ਦੀ, ਮੇਰੀ ਧੀ ਤੁਹਾਡੀ ਧੀ, ਤੁਹਾਡੀਆਂ ਧੀਆਂ ਤੇ ਮੇਰੀਆਂ ਧੀਆਂ, ਸੱਚੀ ਕੋਈ ਫਰਕ ਨਹੀਂ।
ਸਹੀ ਗੱਲ ਆ ਮਨਿੰਦਰ, ਕਹਿੰਦੇ ਖੂਨ ਦੇ ਰਿਸ਼ਤੇ ਭਾਵੇਂ ਨਾਲ ਨਾ ਖੜਨ, ਬਗਾਨਾ ਖੜ ਜਾਂਦਾ ਗਾ। ਕਲਯੁਗ ਦਾ ਸਮਾਂ। ਮੈਂ ਨਾ ਬੈਠੀ ਸੋਚਦੀ ਹੁੰਨੀ ਆ ਵੀ ਨਾ ਤਾਂ ਮਨਿੰਦਰ ਦੇ ਭੈਣ ਭਰਾ ਕੋਈ, ਨਾ ਕੋਈ ਮੇਰੇ, ਹਨਾ। ਰੱਬ ਦੇਖ ਲਾ, ਪਤਾ ਨਹੀਂ ਸੋਚੀ ਬੈਠਾ ਸੀਗਾ ਵੀ ਆਪਾਂ ਨੂੰ ਮਿਲਾਉਣਾ ਗਾ।
ਸਹੀ ਗੱਲ ਹੈ ਦੀ, ਕੀ ਪਤਾ ਆਪਾਂ ਪਿਛਲੇ ਜਨਮ ਚ ਭੈਣਾਂ ਹੀ ਹੋਗੇ ਹੈ।
ਇਹ ਵੀ ਗੱਲ ਹੋ ਸਕਦੀ ਆ। ਮੈਂ ਨਾ ਇੱਕ ਦਿਨ ਮੈਂ ਸੋਚੀ ਜਾਵਾਂ ਬੈਠੀ, ਮੈਂ ਕਿਹਾ ਜਦੋਂ ਮਨਿੰਦਰ ਆਈ ਆ, ਮੈਂ ਮਨਿੰਦਰ ਤੇ ਕਿੰਨਾ ਖਿੱਚਦੀ ਹੁੰਦੀ ਸੀ। ਪਤਾ ਮਨਿੰਦਰ ਗੱਲ ਕੀ ਸੀਗੀ ਹੈ? ਤੇ ਸਾਡੇ ਨਾ ਪਹਿਲਾਂ ਇੱਕ ਕੰਮ ਵਾਲੀ ਕੰਮ ਕਰਦੀ ਸੀ।
ਅੱਛਾ।
ਉਹ ਨਾ ਤੇਰੇ ਵੀਰੇ ਦੇ ਆਸੇ-ਪਾਸੇ ਹੀ ਰਿਹਾ ਕਰੇ, ਮੇਰੇ ਤੋਂ ਤਾਂ ਚੀਜ਼ ਮੰਗਿਆ ਨਾ ਕਰੇ ਉਹ। ਪੈਸੇ ਮੰਗਣੇ ਮੇਰੇ ਘਰ ਦੇ ਤੋਂ ਮੰਗਣੇ। ਮੈਂ ਨਹੀਂ ਕਹਿੰਦੀ ਵੀ ਤੇਰਾ ਵੀਰਾ ਗਲਤ ਸੀ ਜਾਂ ਕਿਵੇਂ, ਮੈਂ ਇਹ ਨਹੀਂ ਕਹਿੰਦੀ, ਪਰ ਨਾ ਮੈਨੂੰ ਗੁੱਸਾ ਆਇਆ ਕਰੇ। ਮੈਂ ਉਹਨੂੰ ਕਿਹਾ ਕਰਾਂ ਵੀ ਤੈਨੂੰ ਦੱਸ ਕੇ ਚੱਲ ਗਈ ਉਹ।
ਆਉਂਦਾ ਹੀ ਹੈ ਦੀ ਗੁੱਸਾ।
ਉਹ ਮੈਨੂੰ ਕਹਿੰਦਾ ਕਰੇ ਮੈਨੂੰ ਦੱਸ ਗਈ ਉਹ ਵੀ ਉਹ ਕਿਤੇ ਗਈ ਆ। ਮੈਂ ਕਿਹਾ ਵੀ ਤੈਨੂੰ ਦੱਸ ਕੇ ਗਈ ਆ ਤੇ ਘਰੇ ਮੈਂ ਰਹਿੰਦੀ ਆ, ਮੈਨੂੰ ਦੱਸ ਕੇ ਜਾਵੇ। ਵੀ ਮਤਲਬ ਕਿ ਜਿੱਦਾਂ ਵਿਸ਼ਵਾਸ ਜਿਹਾ ਨਹੀਂ ਉੱਠ ਜਾਂਦਾ। ਮੈਨੂੰ ਤਾਂ ਐ ਹੋ ਗਿਆ ਸੀਗਾ, ਮੈਂ ਵੀ ਕੀ ਕਰਦੀ, ਕਿਉਂਕਿ ਫਿਰ ਸਾਰੇ ਇੱਕੋ ਜਿਹੇ ਲੱਗਣ ਲੱਗ ਜਾਂਦੇ ਆ, ਹਨਾ।
ਇਹ ਤਾਂ ਹੈ ਦੀ, ਸਹੀ ਗੱਲ ਹੈ।
ਕਹਿੰਦੇ ਹੁੰਦੇ ਆ ਕਿ ਜੇ ਇੱਕ ਮੱਝ ਲਿਬੜੀ ਉਹ ਸਾਰਿਆਂ ਨੂੰ ਲਵੇੜ ਦਿੰਦੀ ਆ। ਗੱਲਾਂ ਉਹ ਕਰਦੀ ਸੀ ਇਹੋ ਜਿਹੀਆਂ, ਮੈਂ ਸ਼ੱਕ ਜਿਹੜੀ ਵੀ ਕੰਮ ਵਾਲੀ ਆਉਂਦੀ ਸੀ, ਮੈਂ ਹਰੇਕ ਨੂੰ ਗੁੱਸੇ ਨਾਲ ਬੋਲਣਾ, ਹਰੇਕ ਨੂੰ ਗੁੱਸੇ ਨਾਲ ਬੋਲਣਾ। ਤੇ
ਬਾਕੀ ਦੀ ਸਮਝਾਉਣ ਨਾਲ ਵੀ ਨਹੀਂ ਸੀ ਨਾ ਕੋਈ। ਚੱਲ ਛੱਡ ਇਹ ਗੱਲਾਂ ਤਾਂ, ਜਿਹੜਾ ਕੁਝ ਹੋ ਗਿਆ ਉਹਨਾਂ ਨੂੰ ਛੱਡ ਦੇ ਬਸ। ਤੂੰ ਐ ਸਮਝ ਖੂਹ 'ਚ ਹੀ ਸਿੱਟ ਦੇ ਬਸ, ਉੱਤੇ ਪਾ ਦੇ ਮਿੱਟੀ।
ਨਹੀਂ ਮਨਿੰਦਰ, ਹੁਣ ਮੈਂ ਇਹ ਸੋਚਦੀ ਆ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ 'ਚ ਮੇਰੇ ਪ੍ਰਤੀ ਨਫ਼ਰਤ ਪੈ ਗਈ ਹੋਣੀ ਆ ਨਾ, ਵੀ ਅਗਲਾ ਕਹੂਗਾ ਵੀ ਉਹਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ, ਉਹ ਤਾਂ ਇੰਨਾ ਖਿੱਚਦੀ ਹੈਗੀ।
ਕੋਈ ਨਾ ਦੀ, ਇੱਥੇ ਤਾਂ ਚੰਗਿਆਂ ਨੂੰ ਵੀ ਲੋਕ ਮਾੜੇ ਕਹਿ ਦਿੰਦੇ ਨੇ ਹੈ, ਮਾੜਿਆਂ ਨੂੰ ਤਾਂ ਕਹਿਣਾ ਹੀ ਸੌਖਾ ਵੀ ਇਹ ਮਾੜਾ।
ਇਹ ਤਾਂ ਗੱਲ ਹੈਗੀ ਆ, ਹੈਗੀ ਆ, ਬਸ ਤੂੰ ਹੁਣ ਸਮਝਣ ਵਾਲੀ, ਮੈਨੂੰ ਹੋਰ ਕਿਸੇ ਦੀ ਟੈਨਸ਼ਨ ਹੀ ਨਹੀਂ ਹੈਗੀ।
ਹਾਂ, ਬਸ ਲੋੜ ਹੀ ਨਹੀਂ ਹੈਗੀ, ਆਪਾਂ ਭੈਣਾਂ ਭੈਣਾਂ ਹੈਗੀਆਂ।
ਇੱਕ ਗੱਲ ਮੈਂ ਤੈਨੂੰ ਦੱਸਾਂ, ਤੂੰ ਕਰਮਾਂ ਵਾਲੀ ਆ, ਜਦੋਂ ਦੀ ਤੂੰ ਇੱਥੇ ਆਈ ਆ ਨਾ, ਹਨਾ, ਸਾਡੇ 'ਚ ਵੀ ਲੜਾਈ ਘਟ ਗਈ। ਸਾਡੇ 'ਚ ਨਾ ਪਹਿਲਾਂ ਬਹੁਤ ਲੜਾਈ ਰਹਿੰਦੀ ਸੀ। ਤੇਰਾ ਬਾਈ ਤਾਂ ਨਾ ਡਿਊਟੀ ਤੋਂ 8-8 ਦਿਨ ਨਹੀਂ ਸੀ ਮੁੜਦਾ, ਫਿਰ ਮੇਰੇ ਸ਼ੱਕ ਦੀ ਸੂਈ ਵੱਧ ਜਾਂਦੀ।
ਹੁੰਦਾ ਹੀ ਹੈ ਦੀ, ਪਰ ਗੱਲ ਇਹ ਹੈ ਦੀ, ਜਿੰਨਾ ਟਾਈਮ ਆਪਣਾ ਘਰ ਵਾਲਾ ਆਪਣੇ ਨਾਲ ਆਪਣਾ ਸਾਥ ਦਿੰਦਾ, ਕੋਈ ਆਪਾਂ ਨੂੰ ਉਂਗਲ ਉਠਾ ਕੇ ਗੱਲ ਵੀ ਨਹੀਂ ਕਰ ਸਕਦਾ।
ਇਹ ਤਾਂ ਗੱਲ ਹੈਗੀ ਆ। ਮੈਂ ਤਾਂ ਨਾ ਇਹ ਜਿਹੀ, ਮੇਰੇ ਤਾਂ ਗੁੱਸਾ ਬਾਹਲਾ ਭੈੜਾ ਗਾ। ਜੇ ਮੈਨੂੰ ਕੋਈ ਕੁਛ ਕਹਿੰਦਾ ਸੀ, ਮੈਂ ਤਾਂ ਸਿੱਧਾ ਗਲ 'ਚ ਹੱਥ ਪਾ ਲੈਂਦੀ ਸੀਗੀ। ਇੱਕ ਥੋੜੀ ਜਿਹੀ ਸਪੋਰਟ ਜੀ ਹੋ ਜਾਂਦੀ ਸੀ ਵੀ ਘਰ ਵਾਲਾ ਪੁਲਿਸ ਵਾਲਾ ਗਾ। ਹੁਣ ਪਤਾ ਲੱਗਦਾ ਗਾ ਵੀ ਨਾ ਇਹੋ ਜਿਹੀਆਂ ਗਲਤੀਆਂ ਕਰਨੀਆਂ ਨਹੀਂ ਚਾਹੀਦੀਆਂ, ਵੀ ਅਗਲਾ ਕਹੂਗਾ ਪਤਾ ਨਹੀਂ ਮੁਲਾਜ਼ਮ ਨੇ ਤਾਂ ਤਾਂ ਉਸ ਜਮਾਉਂਦੇ ਆ, ਹਨਾ। ਹੌਲੀ ਹੌਲੀ ਕਹਿੰਦੇ ਹੁੰਦੇ ਜਿਉਂ ਜਿਉਂ ਉਮਰ ਵੱਧਦੀ ਜਾਂਦੀ ਆ, ਬੰਦੇ ਨੂੰ ਗੱਲਾਂ ਸਮਝ ਆਉਂਦੀਆਂ ਜਾਂਦੀਆਂ ਨੇਗੀਆਂ।
ਸਹੀ ਗੱਲ ਹੈ ਦੀ, ਸਹੀ ਗੱਲ ਹੈ ਦੀ, ਸਹੀ ਗੱਲ ਹੈ। ਲੈ ਆਪਾਂ ਰੱਖ ਦਿੰਨੇ ਵਿੱਚ।
ਇਹ ਤਾਂ ਮੈਂ ਰੱਖ ਦਿੰਨੀ ਆ।
ਹੂੰ।
ਵੈਸੇ ਮੈਨੂੰ ਗੱਲ ਤਾਂ ਤੂੰ ਦੱਸੀ ਸੀਗੀ, ਮੈਨੂੰ ਐ ਤਾਂ ਦੱਸ ਦੇ ਹੋਰ ਉਹ ਕੀ ਕਹਿੰਦਾ ਸੀ?
ਹੂੰ।
ਤੂੰ ਨਾ ਕੰਨੀ ਨਾ ਕਤਰਾਇਆ ਕਰ, ਇਹ ਨਾ ਸੋਚਿਆ ਕਰ ਵੀ ਮੈਂ ਭੁੱਲ ਗਈ ਗੱਲਾਂ 'ਚ। ਗੱਲਾਂ ਮੇਰੇ ਸਾਰੀਆਂ ਯਾਦ ਹੁੰਦੀਆਂ ਨੇ। ਜਿੰਨਾ ਚਿਰ ਤੂੰ ਮੈਨੂੰ ਜਵਾਬ ਨਹੀਂ ਦਿੰਦੀ, ਤੈਨੂੰ ਇਹ ਆ ਵੀ ਮੈਂ ਪੁੱਛਣੋਂ ਹਟ ਜੂ।
ਦੀਦੀ, ਦੱਸਣ 'ਚ ਤਾਂ ਕੋਈ ਹਰਜ ਨਹੀਂ ਹੈਗਾ, ਪਰ ਮੈਂ ਨਾ ਉਹ ਗੱਲਾਂ ਛੇੜ ਕੇ ਰਾਜੀ ਨਹੀਂ ਜਿਹੜੀਆਂ ਗੱਲਾਂ ਮੈਨੂੰ ਦੁੱਖ ਦਿੰਦੀਆਂ। ਚੱਲ ਤੂੰ ਤਾਂ ਆਪਦੀ ਆ, ਚੱਲ ਤੈਨੂੰ ਦੱਸਿਆਂ ਦਾ ਕੋਈ ਡਰ ਵੀ ਨਹੀਂ ਹੈਗਾ। ਦੀਦੀ, ਮੈਂ ਖੜਨਾ ਨਹੀਂ ਚਾਹੁੰਦੀ ਸੀ ਉਹਦੇ ਕੋਲ। ਮੈਨੂੰ ਨਾ ਪ੍ਰੀਤ ਬਾਹਲਾ ਕਹਿਣ ਲੱਗ ਗਈ, ਮੰਮੀ ਆਪਾਂ ਨੂੰ ਕੋਈ ਵਾਜਾਂ ਮਾਰ ਰਿਹਾ, ਮੰਮੀ ਆਪਾਂ ਨੂੰ ਕੋਈ ਵਾਜਾਂ ਮਾਰ ਰਿਹਾ। ਹੁਣ ਜੇ ਮੈਂ ਉੱਥੇ ਨਹੀਂ ਰੁਕਦੀ ਤਾਂ ਜਵਾਕ ਦੇ ਮਨ 'ਚ ਵੀ ਗੱਲ ਜਾਂਦੀ ਆ।
ਇੱਕ ਗੱਲ ਦੱਸ ਮੈਨੂੰ, ਤੂੰ ਉਹਨੂੰ ਦੱਸਿਆ ਵੀ?
ਨਹੀਂ ਦੀ, ਨਹੀਂ, ਨਹੀਂ ਦੱਸਿਆ। ਮੈਂ ਕਿਉਂ ਦੱਸਾਂ ਵੀ, ਨਾਲੇ ਕੁੜੀ ਮੇਰੀ ਆ, ਸਿਰਫ ਮੇਰੀ ਆ, ਮੈਂ ਕਿਉਂ ਦੱਸਾਂ?
ਇਹੀ ਮੈਂ ਕਹਿੰਨੀ ਆ, ਕਿਉਂਕਿ ਬੰਦੇ ਦੇ ਦਿਮਾਗ ਦਾ ਫਿਰਦੇ ਦਾ ਪਤਾ ਨਹੀਂ ਲੱਗਦਾ, ਕਿਉਂਕਿ ਅੱਜ ਕੱਲ ਨਾ ਲੋਕ ਫਿਰ ਉਸ ਹੱਦ ਤੱਕ ਜਾਂਦੇ ਆ ਜਿੱਥੋਂ ਤੱਕ ਨਹੀਂ ਜਾਣਾ ਹੈਗਾ ਗਾ। ਤੂੰ ਕਦੇ ਵੀ ਨਾ ਭੁੱਲ ਕੇ ਦੱਸੀ।
ਨਹੀਂ ਨਹੀਂ ਦੀ, ਇਹੋ ਜਿਹੀ ਗਲਤੀ ਤਾਂ ਮੈਂ ਜ਼ਿੰਦਗੀ 'ਚ ਕਦੇ ਵੀ ਨਹੀਂ ਕਰਦੀ। ਪਹਿਲੀ ਗੱਲ ਤਾਂ ਮੈਂ ਤਾਂ ਇਹੀ ਅਰਦਾਸ ਕਰਦੀ ਆ ਕਿ ਮੁੜ ਕੇ ਮੇਰੇ ਕਦੇ ਉਹ ਸਾਹਮਣੇ ਨਾ ਆਵੇ। ਬਸ ਉਹ ਮਾੜੀ ਘੜੀ ਸੀ ਜਿਹੜੀ ਘੜੀ 'ਚ ਉਹ ਮੈਨੂੰ ਟੱਕਰ ਗਿਆ, ਐਦੋਂ ਮੁੜ ਕੇ ਨਾ ਮੈਨੂੰ ਟੱਕਰੇ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਹਰੇਕ ਹਾਲਾਤ ਦਾ ਸਾਹਮਣਾ ਕਰਨਾ ਪੈਂਦਾ। ਇਹ ਤਾਂ ਹੈ ਨਹੀਂਗਾ ਵੀ ਉਹ ਅੱਗੇ ਤੋਂ ਤੇਰੇ ਮੂਹਰੇ ਨਹੀਂ ਆਊਗਾ। ਤੈਨੂੰ ਸਾਹਮਣਾ ਤਾਂ ਕਿਵੇਂ ਨਾ ਕਿਵੇਂ ਕਰਨਾ ਪੈਣਾ ਨਾ। ਜੇ ਤੂੰ ਇੰਨੀ ਕਮਜ਼ੋਰ ਹੋ ਗਈ, ਫਿਰ ਤੂੰ ਉਹਦਾ ਸਾਹਮਣਾ ਕਿਵੇਂ ਕਰੇਂਗੀ?
ਦੀ, ਮੈਂ ਕਮਜ਼ੋਰ ਨਹੀਂ, ਮੈਂ ਉਹਨੂੰ ਉਹਦੀਆਂ ਗੱਲਾਂ ਦੇ ਜਵਾਬ ਦਿੱਤੇ ਆ, ਪੂਰੇ ਡਟ ਕੇ ਦਿੱਤੇ ਆ ਜਵਾਬ। ਮੈਂ ਕਿਹੜਾ ਉੱਥੋਂ ਡਰ ਕੇ ਭੱਜੀ ਆ? ਤੁਸੀਂ ਐਂ ਦੇਖੋ ਦੀ ਵੀ ਜ਼ਿੰਦਗੀ 'ਚ ਹਨਾ ਕਿੰਨਾ ਅੱਗੇ ਵੱਧ ਚੁੱਕੇ ਆ ਮੈਂ ਵੀ ਤੇ ਉਹ ਵੀ, ਪਰ ਨਾ ਉਹਦੇ ਮਨ 'ਚ ਉਹ ਗੱਲਾਂ ਹਜੇ ਤੱਕ ਨਹੀਂ ਗਈਆਂ। ਹਜੇ ਦੀ ਮੈਨੂੰ ਕਹਿੰਦਾ ਕਿਵੇਂ ਮੈਨੂੰ ਛੱਡ ਕੇ ਵਧੀਆ ਸੌਖੀ ਵਸਦੀ ਆ, ਕਹਿੰਦਾ ਕਿਤੇ ਹੋਰ ਵਿਆਹ ਕਰਾ ਲਿਆ। ਮੈਨੂੰ ਮਨ 'ਚ ਹਾਸਾ ਵੀ ਆਵੇ ਤੇ ਦੁੱਖ ਵੀ ਹੋਵੇ ਵੀ ਮੈਂ ਆਹ ਬੰਦੇ ਪਿੱਛੇ ਆਪਦੇ ਮਾਂ ਪਿਓ ਛੱਡੇ ਤੇ ਮੈਂ ਆਹ ਬੰਦੇ ਪਿੱਛੇ ਆਪਦੀ ਜ਼ਿੰਦਗੀ ਖਰਾਬ ਕੀਤੀ।
ਮੈਂ ਮੰਨਦੀ ਆ ਗਲਤੀ ਹੋਈ, ਜਿਹੜੀ ਗਲਤੀ ਦੀ ਸਜ਼ਾ ਤੂੰ ਹੁਣ ਤੱਕ ਭੁਗਤੀ ਜਾਂਦੀ ਆ। ਪਰ ਇੱਕ ਗੱਲ ਮੈਂ ਦੱਸਾਂ, ਜਿਹੜਾ ਹੰਕਾਰ ਹੁੰਦਾ ਨਾ, ਪੈਸਾ ਹੁੰਦਾ ਜਿਹੜਾ, ਇਹ ਬੰਦੇ ਦੀ ਮੱਤ ਹੀ ਮਾਰਦਾ ਹੁੰਦਾਗਾ, ਹੋਰ ਨਹੀਂ ਕੁਛ ਕਰਦਾ। ਜਦੋਂ ਬੰਦੇ ਦੀ ਮੱਤ ਵੱਜ ਜਾਂਦੀ ਹੈ, ਮਤਲਬ ਕਿ ਮਰ ਗਈ ਸੋਚਣ ਸ਼ਕਤੀ, ਬੁੱਧੀ ਖਤਮ ਹੋ ਗਈ, ਉਹਨੇ ਉਹ ਕਰਨਾ ਜਿਹੜਾ ਉਹਨੇ ਕਦੇ ਸੋਚਿਆ ਵੀ ਨਹੀਂ। ਉਹਨੇ ਲੋਕਾਂ ਤੋਂ ਗਾਲਾਂ ਲੈਣੀਆਂ। ਮੈਨੂੰ ਇਹ ਦੱਸ, ਉਹਨੂੰ ਰੱਬ ਕਿਹਾ ਰੱਬ ਨੇ ਵੀ ਤੂੰ ਆਹ ਕਰ? ਨਾਲੇ ਤੂੰ ਆਪਦੀ ਜ਼ਿੰਦਗੀ ਜਿਉਣ ਆਈ ਆ। ਠੀਕ ਆ, ਧੋਖਾ ਹੋ ਗਿਆ, ਰੱਬ ਨੇ ਛੇਤੀ ਖਹਿੜਾ ਛਡਾਤਾ। ਮੰਨ ਲਾ ਕੱਲ ਨੂੰ ਵਿਆਹ ਵੀ ਹੋ ਜਾਂਦਾ ਤੇਰਾ, ਤੇਰਾ ਫੇਰ ਖਹਿੜਾ ਛੱਡ ਦਿੰਦਾ, ਫਿਰ ਵੀ ਤਾਂ ਤੇਰੇ ਆਹੀ ਹਾਲਾਤ ਹੋਣੇ ਸੀ ਨਾ।
ਸਹੀ ਗੱਲ ਆ ਦੀ, ਫਿਰ ਵੀ ਪਰ ਦੀਦੀ ਉਦੋਂ ਕੀ ਪਤਾ ਮੇਰਾ ਮਾਂ ਪਿਓ ਨਾ ਮੇਰੇ ਤੋਂ ਛੁੱਟਦਾ। ਜਿਹੜੀ ਆਹ ਗਲਤੀ ਹੋ ਗਈ ਨਾ, ਬਸ ਇਹੀ ਮੈਨੂੰ ਅੰਦਰੋਂ ਅੰਦਰ ਖਾਂਦੀ ਆ ਵੀ ਮੈਂ ਆਪਦੇ ਮਾਂ ਪਿਓ ਨੂੰ ਧੋਖਾ ਦੇਤਾ। ਦੀ।
ਜਿਹੜੀ ਹੋਣੀ ਹੁੰਦੀ ਹੈ ਨਾ, ਉਹਨੂੰ ਆਪਾਂ ਬਦਲ ਨਹੀਂ ਸਕਦੇ। ਹੁਣ ਜਿਹੜਾ ਹੋ ਹੀ ਗਿਆ, ਜੇ ਉਹਨੂੰ ਤੂੰ ਚਾਹ ਕੇ ਕੋਸ਼ਿਸ਼ ਜਿੰਨੀ ਮਰਜ਼ੀ ਕਰ ਲਾ, ਬਦਲ ਨਹੀਂ ਸਕਦੀ, ਪਰ ਤੂੰ ਸੁਧਾਰ ਸਕਦੀ ਹੈ।
ਦੀ, ਤੁਹਾਨੂੰ ਪਤਾ ਜਦੋਂ ਉਹਨੇ ਮੈਨੂੰ ਕਿਹਾ ਨਾ ਵੀ ਤੂੰ ਦੂਜਾ ਵਿਆਹ ਕਰਵਾ ਲਿਆ, ਮੈਂ ਕਹਿਤਾ ਹਾਂ ਵੀ ਮੈਂ ਦੂਜਾ ਵਿਆਹ ਕਰਵਾ ਲਿਆ, ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਉਹ ਮੇਰੇ ਮਗਰ ਆਵੇ ਜਾਂ ਕੁਝ ਪਤਾ ਕਰਨ ਦੀ ਕੋਸ਼ਿਸ਼ ਕਰੇ। ਮੈਂ ਚਾਹੁੰਦੀ ਆ ਬਸ ਉਹ ਨਾਲੇ ਮੈਂ ਉਹਨੂੰ ਸਫਾਈਆਂ ਦੇ ਕੇ ਦੀ ਲੈਣਾ ਦੇਣਾ ਕੀ ਹੈ, ਜਦੋਂ ਸਾਰੀ ਉਮਰ ਤਾਂ ਮੈਂ ਆਪਦੀ ਧੀ ਨਾਲ ਕੱਢ ਲਈ ਆ, ਆ ਥੋੜੀ ਜਿਹੀ ਰਹਿ ਗਈ ਆ, ਜਿੰਨੀ ਕੁ ਹੈਗੀ ਆ ਬਸ ਐਂ ਕੱਢ ਲੂੰਗੀ।
ਕਿਉਂ ਕੱਢ ਲੇਗੀ? ਅਸੀਂ ਤੇਰੇ ਨਾਲ ਆ ਨਾ, ਫਿਕਰ ਨਾ ਕਰ। ਕਹਿੰਦੇ ਰੱਬ ਸਿੱਧਾ ਥੋੜੋ ਥੱਲੇ ਆਉਂਦਾਗਾ, ਉਹ ਵੀ ਤਾਂ ਇਨਸਾਨਾਂ 'ਚ ਹੀ ਵੱਸਦਾਗਾ।
ਸਹੀ ਗੱਲ ਆ ਦੀ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਸਾਰੀਆਂ ਗੱਲਾਂ ਭੁੱਲ ਜਾ। ਜੇ ਕਦੇ ਵੀ ਉਹ ਤੇਰੇ ਰਸਤੇ 'ਚ ਆਊ, ਇਹ ਸਮਝ ਲਈ ਵੀ ਉਹ ਮੇਰੇ ਲਈ ਹੈ ਨਹੀਂਗਾ। ਗੱਲ ਮੇਰੀ ਹੋਰ ਸੁਣ ਲੈ ਧਿਆਨ ਨਾਲ। ਹੁਣ ਹਰਪ੍ਰੀਤ ਵੱਡੀ ਹੁੰਦੀ ਜਾਂਦੀ ਹੈ, ਤੂੰ ਇਹਦਾ ਖਿਆਲ ਰੱਖਣਾਗਾ। ਜਿਹੜੀ ਗਲਤੀ ਤੂੰ ਕੀਤੀ ਹੈ ਨਾ, ਇਹ ਜ਼ਮਾਨਾ ਇਦਾਂ ਦਾ, ਬੱਚਿਆਂ ਨੂੰ ਮਿੰਟ 'ਚ ਭਮਾ ਲੈਂਦੇ ਆ, ਮਿੰਟ 'ਚ ਆਪਦੇ ਪਿੱਛੇ ਲਾ ਲੈਂਦੇ ਆ।
ਦੀ ਆਹੀ ਗੱਲਾਂ ਤੋਂ ਮੈਂ ਡਰਦੀ ਆਂ ਦੀ।
ਤੂੰ ਨਾ, ਉਹ ਹੁਣ ਛੋਟੀ ਨਹੀਂ ਹੈਗੀ ਜੇ ਆਪਾਂ ਉਹਨੂੰ ਕਹੀਏ ਵੀ ਛੋਟੀ ਹੈਗੀ, ਠੀਕ ਆ, ਚਲ ਕੋਈ ਨਾ। ਜਿਹੜੀ ਚੀਜ਼ ਮਾਂ ਸਿਖਾ ਸਕਦੀ ਹੈ ਨਾ, ਉਹ ਦੁਨੀਆ ਦਾ ਕੋਈ ਸਕੂਲ, ਕੋਈ ਵਿਦਿਆਲਿਆ ਨਹੀਂ ਸਿਖਾਉਂਦਾ। ਤੂੰ ਉਹਨੂੰ ਸਾਰੀਆਂ ਗੱਲਾਂ ਸਮਝਾਉਣੀਆਂ ਨੇ, ਚੰਗੇ ਮਾੜੇ ਦੀ ਪਰਖ ਕਰਾਉਣੀ ਆ, ਕਿਉਂਕਿ ਇਹ ਕਲਯੁੱਗ ਹੈਗਾ। ਮੈਂ ਨਹੀਂ ਕਹਿੰਦੀ ਤੇਰੀ ਗਲਤੀ ਨਹੀਂ ਸੀ, ਗਲਤੀ ਤੇਰੀ ਵੀ ਓਡੀ ਆ ਜਿੱਡੀ ਉਹਦੀ ਸੀਗੀ, ਠੀਕ ਆ ਨਾ? ਗਲਤੀ ਤਾਂ ਬਰਾਬਰ ਦੀ ਹੈ ਤੁਹਾਡੀ, ਭੁਗਤਦੀ ਤੂੰ ਕੱਲੀ ਆ। ਪਰ ਇੰਨਾ ਕਾ ਅੱਜ ਕੱਲ ਦੇ ਜਿਹੜੇ ਮੁੰਡੇ ਆ ਨਾ, ਉਹ ਨਾ ਇੱਜ਼ਤ ਨੂੰ ਇੰਨੀ ਸਸਤੀ ਸਮਝਦੇ ਆ ਵੀ ਹਾਂ ਆਪਣੀ ਲਾਈਫ 'ਚ ਕੁੜੀ ਆ ਗਈ, ਪੰਜ ਚਾਰ ਦਿਨ ਇਹਦੇ ਨਾਲ ਹੱਸੋ ਖੇਡੋ, ਮੁੜ ਕੇ ਕੋਈ ਹੋਰ ਲੱਭ ਲਓ। ਮੈਂ ਮੰਨਦੀ ਆ ਕੁੜੀਆਂ ਤਾਂ ਤੇ ਸੋਹਣੀਆਂ ਸੁਨੱਖੀਆਂ ਹੋਰ ਵੀ ਮਿਲ ਜਾਂਦੀਆਂ ਹੋਣਗੀਆਂ, ਪਰ ਜਿਹੜੀ ਕਦਰ ਕਰਨ ਵਾਲੀ ਹੁੰਦੀ ਹੈ ਨਾ, ਉਹ ਜ਼ਿੰਦਗੀ 'ਚ ਇੱਕ ਵਾਰ ਹੀ ਮਿਲਦੀ ਹੈਗੀ।
ਪਰ ਉਹਦੀ ਕਦਰ ਕੋਈ ਨਹੀਂ ਕਰਦਾ ਦੀ। ਦੀ ਤੁਹਾਨੂੰ ਪਤਾ ਮੈਂ ਪ੍ਰੀਤ ਨੂੰ ਬਹੁਤ ਸਮਝਾਉਣੀ ਆ, ਚਲੋ ਮੇਰੀ ਗੱਲ ਮੰਨਦੀ ਵੀ ਆ, ਸਿਆਣੀ ਵੀ ਆ, ਪਰ ਮੈਂ ਦੀ ਐਂ ਕਹਿੰਦੀ ਸੀ ਤੁਹਾਡੀ ਗੱਲ ਨਾ ਉਹ ਜ਼ਿਆਦਾ ਸੁਣਦੀ ਆ, ਜੇ ਤੁਸੀਂ ਉਹਨੂੰ ਮਾੜਾ ਜਿਹਾ ਸਮਝਾਇਆ ਕਰੋ ਨਾ ਤਾਂ ਉਹ ਸਮਝ ਕੇ ਰਹੂਗੀ।
ਲੈ ਮੇਰੇ ਪੁੱਤ ਕੀ ਬਣਾਈ ਜਾਂਦਾਗਾ?
ਹਾਂਜੀ, ਆ ਦੇਖੋ, ਮੈਂ ਤੁਹਾਡੇ ਵਾਸਤੇ ਨਾ ਨਿੰਬੂ ਪਾਣੀ ਬਣਾਇਆ।
ਲੈ,
ਪੀ ਕੇ ਦੇਖੋ।
ਇਹ ਤਾਂ ਵਾਲ ਕੋਈ ਸਿਆਣੀ ਹੈਗੀ।
ਲੈ ਪੁੱਤ, ਇੱਕ ਗਲਾਸ ਹੋਰ ਲਿਆ ਦੇ।
ਕੋਈ ਨਾ, ਜਵਾਕੜੀ ਹੈਗੀ, ਫਿਰ ਕੀ ਹੋ ਗਿਆ?
ਕਿਵੇਂ ਬਣਿਆ ਮੰਮੀ?
ਬਹੁਤ ਸਵਾਦ ਬਣਿਆ ਹੈ, ਕਮਾਲ ਹੀ ਕਰਦੀ।
ਤੂੰ ਪੀ ਲਿਆ ਪੁੱਤ?
ਹਾਂਜੀ, ਮੈਂ ਪੀ ਲਿਆ।
ਰੱਜ ਕੇ?
ਪੂਰਾ ਰੱਜ ਕੇ ਪੀ ਕੇ ਆਈ ਹਾਂ।
ਅੱਛਾ।
ਇਹ ਤਾਂ ਬਚ ਗਿਆ ਸੀਗਾ।
ਮਹਿੰਦੀ ਦਿਖਾ। ਆਹ ਗੱਲ ਤਾਂ ਬਈ ਗਲਤ ਹੈਗੀ, ਆਪਦੀ ਮੰਮੀ ਦੇ ਵੀ ਲਾਤੀ, ਆਪਦੇ ਵੀ ਲਾ ਲਈ ਤੇ ਮੈਂ ਰਹਿ ਗਈ। ਉਹ ਤਾਂ ਕਹਿੰਦੀ ਤੂੰ ਮੇਰੀ ਮਾਸੀ ਆ, ਤੇ ਮਾਸੀ ਮਾਂ ਨਾਲੋਂ ਪਹਿਲਾਂ ਹੁੰਦੀ ਹੈਗੀ।
ਕੋਈ ਨਾ ਮਾਸੀ ਜੀ, ਤੁਹਾਡੇ ਵੀ ਲਾ ਦੂੰਗੀ।
ਚਲ ਅੱਜ ਐਂ ਕਰੀ, ਲਿਆਈ ਕੀਪ ਜਾ ਕੇ ਹੈ, ਇਹਨੂੰ ਵਧੀਆ ਡਿਜ਼ਾਈਨ ਪਾ ਕੇ ਵੀ ਲਾ ਲੈਂਦੀ ਆ ਇਹ।
ਦੇਖੂੰਗੀ, ਰਾਤ ਦਾ ਤਾਂ ਮੈਨੂੰ ਪੁੱਛਿਆ ਨਹੀਂ, ਇਸ ਗੱਲੋਂ ਮੈਂ ਨਾਰਾਜ਼ ਆ ਬਈ ਤੇਰੇ ਨਾਲ।
ਉਹ ਨਹੀਂ ਨਹੀਂ ਦੀ, ਇਹ ਹੱਥ ਨਹੀਂ ਲੈ ਕੇ ਆਈ ਸੀਗੀ।
ਮੈਂ ਆਪਦੀ ਭਾਣਜੀ ਨਾਲ ਗੱਲ ਕਰਦੀ ਆ, ਤੇਰੇ ਨਾਲ ਨਹੀਂ ਕਰਦੀ ਹੈਗੀ ਗੀ।
ਚੱਲ ਤੂੰ ਕਰ ਲੈ ਗੱਲ।
ਤੂੰ ਦੇਖ ਲੈ, ਸਾਡੇ ਚੋਂ ਹੀ ਬੋਲੀ ਜਾਂਦੀ ਆ ਵੀ ਸਾਡੇ ਚ ਕੌਣ ਆਜੂ ਤੀਜਾ, ਹਨਾ ਵੀ?
ਹਾਂਜੀ, ਤੁਸੀਂ ਨਹੀਂ ਬੋਲ ਸਕਦੇ ਮੰਮੀ।
ਹਾਂ, ਸਾਡੀ ਗੱਲ ਤੁਸੀਂ ਨਹੀਂ ਬੋਲਣਾ।
ਚੱਲ ਨਹੀਂ ਬੋਲਦੀ।
ਮੈਂ ਉਹਦੇ ਨਾਲ ਲੜ ਰਹੀ ਆ ਵੀ ਤੂੰ ਮੇਰੇ ਮਹਿੰਦੀ ਨਹੀਂ ਲਾਈ ਹੈਗੀ ਗੀ।
ਮਾਸੀ ਸੌਰੀ, ਅੱਜ ਪੱਕਾ ਲਾ ਦੂੰਗੀ, ਜਦੋਂ ਕਹੋਗੇ ਉਦੋਂ ਲਾ ਦੂੰਗੀ।
ਹਾਂ, ਚੱਲ ਪੁੱਤ ਜਾ ਫਿਰ ਤੂੰ ਖੇਡ ਲੈ, ਮੈਂ ਤੇ ਮੰਮੀ ਨਾਲ ਤੇਰੀ ਗੱਲ ਕਰਦੇ ਆ ਕੋਈ।
ਮੇਰੀ?
ਹੋਰ ਕੋਈ ਕਰਦੇ ਆ, ਬੱਚੇ ਨਹੀਂ ਬਹਿੰਦੇ ਹੁੰਦੇ ਵਿੱਚ।
ਅੱਛਾ ਅੱਛਾ, ਮੈਨੂੰ ਲੱਗਿਆ ਕਰਦੇ ਹੋ।
ਨਾਲੇ ਮੈਂ ਕਿਹਾ ਨਾ। ਨਾ ਨਾ, ਨਾਲੇ ਮੈਂ ਤੈਨੂੰ ਕੀ ਕਿਹਾ ਸੀ ਵੀ ਸਵਾਲ ਜਵਾਬ ਨਹੀਂ, ਜੇ ਕਹਿਤਾ ਤਾਂ ਜਾਓ, ਇਹਦਾ ਮਤਲਬ ਜਾਓ।
ਠੀਕ ਹੈ ਜੀ।
ਤੁਹਾਡੀ ਗੱਲ ਸੁਣਦੀ ਹੈ ਨਾ, ਤਾਂ ਹੀ ਕਹਿੰਦੇ ਵੀ ਤੁਸੀਂ ਸਮਝਾਇਆ ਕਰੋ ਮਾੜਾ ਜਿਹਾ।
ਮੇਰੀ ਗੱਲ ਸੁਣ, ਕੰਮ ਲਾਇਆ ਕਰ ਇਹਨੂੰ। ਇਹ ਨਹੀਂ ਮੈਂ ਕਹਿੰਦੀ ਵੀ ਤੂੰ ਕੰਮ ਕਰਾ। ਕਹਿੰਦੇ ਹੁੰਦੇ ਆ ਪਹਿਲਾ ਸ਼ਿੰਗਾਰ ਤਾਂ ਘਰ ਹੀ ਹੁੰਦਾਗਾ। ਜੇ ਇਹਨੂੰ ਘਰ ਦਾ ਚੁੱਲ੍ਹਾ ਚੌਂਕਾ ਸਿਖਾਏਂਗੀ, ਤੇਰੀ ਜ਼ਿਆਦਾ ਸ਼ੋਭਾ ਹੋਣੀ ਆ। ਕਹਿੰਦੇ ਔਰਤ ਜਿੰਨੀ ਮਰਜ਼ੀ ਪੜ੍ਹ ਲਿਖ ਜੇ, ਜਿੰਨਾ ਟਾਈਮ ਉਹ ਰਸੋਈ 'ਚ ਨਹੀਂ ਨਾ ਵੜਦੀ, ਉਹਨੂੰ ਕੰਮ ਦੀ ਨਹੀਂ ਸਮਝਿਆ ਜਾਂਦਾ। ਤੇ ਬਾਕੀ ਤੂੰ ਆਪ ਸਮਝਦਾਰ ਆ, ਤੈਨੂੰ ਸਮਝਾਉਣ ਦੀ ਕੀ ਲੋੜ ਹੈਗੀ?
ਹਾਂ ਹਾਂ, ਸਹੀ ਗੱਲ ਹੈ ਦੀ। ਲੈ ਤੁਸੀਂ ਪੀਓ ਹੈ ਪਾਣੀ, ਮੈਂ ਇਹਨੂੰ ਰੱਖ ਕੇ ਆਉਣੀ ਆ ਸਾਰਾ ਸਮਾਨ।
ਇਹ ਤਾਂ ਮੈਂ ਰੱਖ ਦੂੰਗੀ, ਫਿਕਰ ਨਾ ਕਰ। ਤੇ ਨਾਲੇ ਮੇਰੀ ਗੱਲ ਸੁਣ, ਅੱਜ ਕੱਪੜੇ ਤੈਅ ਕਰ ਲੈ, ਮੈਂ ਪ੍ਰੈਸ ਕਰ ਲੂੰਗੀ, ਬਾਹਲਾ ਖਲਾਰਾ ਪਿਆ ਪਿਆਗਾ।
ਚਲ ਐਂ ਕਰਦੀ ਆ, ਸਾਰੇ ਨਾਲ ਤਾਂ ਲਾਹ ਲਿਆਉਣੀ ਤਣੀ ਤੋਂ ਜਾ ਕੇ, ਤੇ ਜਿਹੜੇ ਸੁੱਕ ਗਏ ਉਹ ਤੈਅ ਮਾਰ ਲੂੰਗੀ, ਬਾਕੀ ਉੱਥੇ ਹੀ ਰੱਖ
ਇੱਕ ਤਾਂ ਨਾ ਮੀਂਹ ਨਹੀਂ ਖਹਿੜਾ ਛੱਡਦਾ, ਇਹਦੇ ਨਾਲ ਸਾਰੀਆਂ ਚੀਜ਼ਾਂ ਸਿੱਲ ਸਿੱਲ ਕਰੀ ਜਾਂਦੀਆਂ। ਮੇਰਾ ਤਾਂ ਇੰਝ ਹੀ ਕਰਦਾਗਾ, ਸਾਰੀਆਂ ਨੂੰ ਚੱਕ ਕੇ ਬਾਹਰ ਰੱਖਦਾ, ਭਿੱਜਦੀਆਂ ਭਿੱਜ ਜਾਣਗੀਆਂ ਜਾਂ ਸੁੱਕਦੀਆਂ ਸੁੱਕ ਜਾਣਗੀਆਂ।
ਚਲ ਆ ਰੱਖ ਕੇ ਆਉਣੀ ਆ।
ਮਨਿੰਦਰ ਨਾ ਹੱਸ ਕੇ ਸਾਰੀ ਗੱਲ ਟਾਲ ਜਾਂਦੀ ਹੈਗੀ। ਇਹਨੂੰ ਇਹ ਲੱਗਦਾ ਵੀ ਭੈਣ ਸਮਝਦੀ ਨਹੀਂ। ਸਮਝਦੀ ਤਾਂ ਮੈਂ ਸਾਰੀਆਂ ਗੱਲਾਂ, ਪਰ ਮੈਨੂੰ ਇਹ ਹੁੰਦਾ ਵੀ ਇਹ ਮੇਰੇ ਨਾਲ ਕੋਈ ਗੱਲ ਕਰ ਲੇ ਨਾ, ਇਹਦਾ ਮਨ ਹਲਕਾ ਹੋ ਜਾਊਗਾ। ਪਰ ਫਿਰ ਵੀ ਕਿਤੇ ਨਾ ਕਿਤੇ ਨਾ ਮੇਰੇ ਤੋਂ ਗੱਲਾਂ ਲੁਕੋ ਜਾਂਦੀ ਆ। ਚੱਲ ਕੋਈ ਨਾ, ਕਹਿੰਦੇ ਜਿਹਨੂੰ ਵਕਤ ਨੇ ਸੱਟਾਂ ਲਾਈਆਂ ਹੋਣ ਨਾ, ਉਹ ਬੰਦੇ ਤੋਂ ਵੱਧ ਕੋਈ ਨਹੀਂ ਸਮਝ ਸਕਦਾ। ਮੈਂ ਤੈਨੂੰ ਹੌਸਲਾ ਦੇ ਸਕਦੀ ਆ ਵਿਚਾਰੀ ਨੂੰ।
ਆਂਟੀ।
ਹਾਂ।
ਕੀ ਕਰੀ ਜਾਂਦੇ ਸੀ?
ਕਰਨਾ ਕੀ ਆ ਪੁੱਤ।
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ, ਮੇਰਾ ਰੀਬਨ ਜਿਹਾ ਨਿਕਲ ਗਿਆ, ਪਾ ਦੋ।
ਮੰਮਾ ਕਿੱਥੇ ਤੇਰੀ?
ਮੰਮੀ ਇੱਥੇ ਆ।
ਇੱਥੇ ਆ?
ਹਾਂ, ਮੰਮੀ ਉਹਦਾ ਹੱਥ ਜਿਹੇ ਲਿਬੜੇ ਪਏ ਸੀ, ਕਹਿੰਦੇ ਤੇਰੀ ਆਂਟੀ ਤੋਂ ਪਵਾ ਲੈ ਜਾ ਕੇ, ਤਾਂ ਕਰਕੇ ਮੈਂ ਤੁਹਾਡੇ ਕੋਲ ਆ ਗਈ। ਤੇ ਆਂਟੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਪੁੱਛਾਂ?
ਇੱਕ ਦੀਆਂ 10 ਪੁੱਛ, ਕਾਹਦਾ ਪੜਦਾ?
ਮੈਂ ਨਾ ਆਂਟੀ ਇਹੀ ਕਹਿੰਦੀ ਸੀ, ਮੰਮੀ ਵੀ ਕਹਿੰਦੀ ਸੀ ਨਾ ਵੀ ਤੇਰੀ ਆਂਟੀ ਕੇ ਜਾ ਕੇ ਆਈ ਸੀ ਤੇਰੀ ਨਾਨੀ ਕੋਲ, ਵੀ ਨਾਨੀ ਆਊਗੀ ਤੇਰੀ। ਹੁਣ ਤਾਂ ਕਿੰਨੇ ਦਿਨ ਹੋ ਗਏ, ਉਹ ਤਾਂ ਐ ਕਿਹਾ ਸੀਗਾ ਵੀ ਕੱਲ ਆਊਗੀ ਹੈ, ਤੇ ਨਾਨੀ ਆਈ ਕਾਹਤੋਂ ਨੀ? ਕਦੋਂ ਆਊਗੀ ਮੇਰੀ ਨਾਨੀ?
ਆਊਗੀ ਪੁੱਤ, ਉਹ ਛੇਤੀ ਆਊਗੀ। ਪਤਾ ਕੀ ਗੱਲ ਹੁੰਦੀ ਹੈਗੀ, ਘਰਾਂ ਦੇ ਵੀ ਕੰਮ ਹੁੰਦੇ ਆ ਹਨਾ। ਹੁਣ ਨਾਨੀ ਛੱਡ ਕੇ ਕੰਮ ਇੱਥੇ ਆ ਜੂਗੀ, ਫਿਰ ਕੋਈ ਆਊਗਾ ਘਰੇ, ਕਈ ਵਾਰੀ ਆਪਾਂ ਦੇਣ ਲੈਣ ਕਰਨਾ ਜਾਂ ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ ਹਨਾ ਵੀ ਕਿੱਥੇ ਚੱਲ ਗਈ। ਹੁਣ ਤੇਰੀ ਨਾਨੀ ਘਰੇ ਹੀ ਰਹਿੰਦੀ ਆ, ਫਿਰ ਆਸ ਗਵਾਂਢ ਨੂੰ ਕਿਸੇ ਨੂੰ ਘਰੇ ਦੱਸ ਕੇ ਆਊਗੀ ਨਾ ਵੀ ਮੈਂ ਭਾਈ ਜਾਨੀ ਆ, ਕੁੜੀ ਕੋਲ ਜਾਨੀ ਆ। ਨਾਲੇ ਹੁਣ ਤੇਰੀ ਨਾਨੀ ਆਈਂ ਥੋੜੋ ਆ ਜੂਗੀ ਹਨਾ, ਤੇ ਤੇਰੀ ਨਾਨੀ ਤੇਰੇ ਵਾਸਤੇ ਕੁਝ ਲੈ ਕੇ ਵੀ ਆਊਗੀ। ਹੁਣ ਸੋਚਦਾ ਹੀ ਆ ਵੀ ਮੇਰੀ ਦੋਹਤੀ ਕੋਲ ਜਾਣਾ ਮੈਂ, ਕੁਛ ਮੈਂ ਖਰੀਦ ਲਾਂ।
ਪਤਾ ਕੀ ਆਂਟੀ, ਮੈਨੂੰ ਨਹੀਂ ਹੈਗਾ ਵੀ ਮੇਰੀ ਨਾਨੀ ਮੇਰੇ ਵਾਸਤੇ ਕੁਝ ਲੈ ਕੇ ਆਵੇ, ਮੈਨੂੰ ਤਾਂ ਐਂ ਆ ਬਸ ਮੇਰੀ ਨਾਨੀ ਆ ਜੇ ਮੇਰੇ ਕੋਲ, ਚਾਹੇ ਖਾਲੀ ਹੱਥ ਆ ਜੇ।
ਆਊਗੀ ਪੁੱਤ। ਚੱਲ ਜਿਵੇਂ ਤੂੰ ਸੋਚਦੀ ਐ ਵੀ ਤੇਰੀ ਨਾਨੀ ਖਾਲੀ ਹੱਥ ਆ ਜੇ, ਉਵੇਂ ਤੇਰੀ ਨਾਨੀ ਸੋਚਦੀ ਹੋਣੀ ਆ ਵੀ ਨਾ, ਮੇਰੀ ਦੋਹਤੀ ਕੋਲ ਜਾਣਾ, ਖਾਲੀ ਹੱਥ ਕਾਹਤੋਂ ਜਾਣਾ, ਲੈ ਮਸਾਂ ਤਾਂ ਮੇਰੀ ਦੋਹਤੀ ਮਿਲੂਗੀ ਮੈਨੂੰ, ਵੀ ਕੁਛ ਲੈ ਕੇ ਜਾਵਾਂ। ਜਿਹੜੇ ਬਜ਼ੁਰਗ ਹੁੰਦੇ ਆ ਨਾ ਪੁੱਤ, ਉਹਨਾਂ ਨੂੰ ਜਿਹੜੇ ਬੱਚੇ ਹੁੰਦੇ ਆ ਉਹ ਮਸਾਂ ਦੇਖਣ ਨੂੰ ਮਿਲਦੇ ਨੇਗੇ।
ਅੱਛਾ।
ਹੁਣ ਦੇਖ, ਜਦੋਂ ਤੂੰ ਆਪਦੀ ਮੰਮੀ ਦੀ ਅੱਖਾਂ ਤੋਂ ਪਾਸੇ ਹੋ ਜਾਂਦੀ, ਤੇਰੀ ਮੰਮੀ ਕਿਵੇਂ ਕਰਦੀ ਹੈਗੀ? ਹਨਾ, ਤੇਰੀ ਮੰਮੀ ਸ਼ਹਿਰ ਜਾਵੇ, ਆਪਦੇ ਵਾਸਤੇ ਚੀਜ਼ ਨਹੀਂ ਲੈਂਦੀ, ਤੇਰੇ ਵਾਸਤੇ ਲੈਂਦੀ ਆ।
ਹਾਂ।
ਇਸੇ ਤਰ੍ਹਾਂ ਨਾਨੀ ਹੈਗੀ, ਨਾਨੀ ਨੂੰ ਵੀ ਇਹ ਹੋਊਗਾ ਵੀ ਮੈਂ ਆਪਦੀ ਦੋਹਤੀ ਵਾਸਤੇ ਕੁਛ ਨਾ ਕੁਛ ਲੈ ਕੇ ਜਾਵਾਂ। ਪੁੱਤ, ਕਈ ਵਾਰੀ ਪੈਸਾ ਹੱਥ 'ਚ ਹੁੰਦਾ, ਕਈ ਵਾਰੀ ਨਹੀਂ ਹੁੰਦਾ।
ਇਹ ਤਾਂ ਹੈ, ਮੈਂ ਗੱਲ ਸਮਝਦੀ ਹਾਂ।
ਆਊਗੀ ਜ਼ਰੂਰ।
ਪਰ ਹਾਂ, ਮੈਂ ਪੁੱਛਦੀ, ਪੱਕਾ ਆਊਗੀ ਨਾ? ਤੁਹਾਨੂੰ ਕਿਹਾ ਸੀ ਨਾ ਉਹਨਾਂ ਨੇ?
ਮੈਂ ਕਿਹਾ ਨਾ ਪੁੱਤ, ਆਊਗੀ।
ਤੁਹਾਡੀ ਕੀ?
ਪਰ ਇੱਕ ਗੱਲ ਹੈਗੀ ਆ। ਜੇ ਆ ਗਈ ਤੇਰੀ ਨਾਨੀ, ਮੰਨ ਲਾ ਹਨਾ, ਫਿਰ ਤਾਂ ਤੂੰ ਆਪਣੀ ਨਾਨੀ ਦੇ ਖਿਆਲ ਰੱਖੇਂਗੀ ਵੀ ਸਾਨੂੰ ਤਾਂ ਭੁੱਲ ਜਾਏਗੀ।
ਓਹੋ ਆਂਟੀ, ਲੈ ਤੁਹਾਡਾ ਵੀ ਖਿਆਲ ਰੱਖੂੰਗੀ ਨਾਨੀ ਦੇ ਨਾਲ ਨਾਲ, ਤੁਹਾਨੂੰ ਕਿਉਂ ਭੁੱਲੂੰਗੀ ਮੈਂ? ਬਸ ਇੱਕ ਐਂ ਜੇ ਚਾਅ ਜਿਹਾ ਤਾਂ ਹੁਣ ਹੈਗਾ ਹੀ ਹੈ ਮੈਨੂੰ ਮੇਰੀ ਨਾਨੀ ਦਾ।
ਇੱਕ ਗੱਲ ਹੋਰ, ਨਾਨੀ ਦੇ ਚਾਅ ਚਾਅ ਚ ਪੜ੍ਹਨਾ ਨਹੀਂ ਛੱਡਣਾ। ਪਤਾ ਮੈਨੂੰ 2 ਦਿਨ ਹੋ ਗਏ ਤੇਰੇ ਵੱਲ ਵੇਖਦੀ ਨੂੰ, ਨਾਨੀ ਨਾਨੀ ਤਾਂ ਤੂੰ ਕਰੀ ਜਾਨੀ ਆ, ਕਿਤਾਬ ਨਹੀਂ ਚੱਕੀ ਹੈਗੀ ਗੀ। ਦੇਖ ਲਾ, ਜੇ ਸਕੂਲ ਚੋਂ ਬਈ ਕੰਪਲੇਨ ਆ ਗਈ, ਆਪਾਂ ਤਾਂ ਨਹੀਂ ਜਾਣਾ ਹੈਗਾ ਗਾ।
ਨਹੀਂ ਨਹੀਂ ਆਂਟੀ, ਕੋਈ ਕੰਪਲੇਨ ਨਹੀਂ ਆਉਂਦੀ। ਕੋਈ ਨਾ, ਮੈਂ ਹੁਣੇ ਪੜ੍ਹ ਲੈਣੀ ਹੈ ਜਾ ਕੇ।
ਹਾਂ, ਪੜ੍ਹੀਦਾ ਵੀ ਹੁੰਦਾ ਪੁੱਤ। ਨਾਨੀ ਆਊਗੀ, ਸਕਨ ਦੀ ਨਾਨੀ ਜਦੋਂ ਆਊਗੀ ਨਾ, ਮੇਰੇ ਨਾਲੋਂ ਵੱਧ ਵਕਤ, ਨਾਲੇ ਮਾਂ ਨਾਲੋਂ ਵੱਧ ਵਕਤ ਨਾਨੀ ਨਾਲ ਗੁਜ਼ਾਰੀਂ।
ਹਾਂ, ਤੇ ਮੈਂ ਇਹ ਪੁੱਛਦੀ ਸੀ, ਤੁਹਾਡੇ ਕੋਲ ਕੋਈ ਨੰਬਰ ਹੈ ਨੀ ਨਾਨੀ ਦਾ? ਮੈਂ ਗੱਲ ਕਰ ਲੈਂਦੀ।
ਨੰਬਰ ਪੁੱਤ ਹੈ ਨਹੀਂਗਾ। ਜਦੋਂ ਤੇਰੀ ਹੁਣ ਨਾਨੀ ਆਈ ਨਾ, ਮੈਂ ਉਹਨੂੰ ਫੋਨ ਲੈ ਕੇ ਦਊਂਗੀ, ਫਿਰ ਤੂੰ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਇਆ ਕਰੀਂ ਨਾਨੀ ਨਾਲ।
ਠੀਕ ਹੈ।
ਠੀਕ ਹੈ?
ਠੀਕ ਹੈ ਆਂਟੀ। ਚੱਲ ਚੰਗਾ ਆਂਟੀ।
ਠੀਕ ਹੈ।
ਮੈਨੂੰ ਤਾਂ ਨਾ ਵੇਟ ਜਿਹਾ ਨਹੀਂ ਹੁੰਦਾ, ਮੈਨੂੰ ਤਾਂ ਐਂ ਹੋਇਆ ਪਿਆ ਵੀ ਮੈਂ ਜਾਵਾਂ ਮੰਮੀ ਕੋਲ, ਮੰਮੀ ਨਾਲ ਜਾ ਕੇ ਨਾਨੀ ਨਾਲ।
ਆਜੂ ਪੁੱਤ ਨਾਨੀ ਵੀ, ਕੋਈ ਗੱਲ ਨਹੀਂ। ਜਦੋਂ ਤੇਰੀ ਨਾਨੀ ਠੀਕ ਹੋਈ, ਫਿਰ ਆਪਾਂ ਉਹਨੂੰ ਇੱਥੇ ਹੀ ਰੱਖ ਲਾਂਗੇ, ਫਿਕਰ ਨਾ ਕਰ।
ਠੀਕ ਹੈ ਆਂਟੀ।
ਜਵਾਕੜੀ ਨੂੰ ਕਿੰਨਾ ਚਾਅ ਗਾ, ਹੁਣ ਤਾਂ ਛੇਤੀ ਛੇਤੀ ਆਂਟੀ ਆ ਜੇ। ਚੱਲ ਕੋਈ ਨਾ, ਮੈਂ ਵੀ ਨਾ ਹਰ ਵਕਤ ਬੜਾ ਜ਼ਿਆਦਾ ਸੋਚਦੀ ਆਂ ਜੀ, ਕੀ ਕਰਾਂ, ਇੱਕ ਮਾਂ ਗੀ, ਬੱਚੇ ਨੂੰ ਦੇਖ ਕੇ ਇਮੋਸ਼ਨਲ ਤਾਂ ਹੋ ਹੀ ਜਾਂਦਾ। ਇਹਦੀਆਂ ਭਾਵਨਾਵਾਂ ਦੇਖ, ਬੱਚਾ ਨਾ ਕੋਰਾ ਕਾਗਜ਼ ਹੁੰਦਾ, ਉਹਦੇ ਮਨ 'ਚ ਕੋਈ ਲਾਲਚ ਨਹੀਂ। ਇੱਕ ਮਿੰਟ 'ਚ ਕਹਿ ਤਾ ਵੀ ਆਂਟੀ, ਮੈਨੂੰ ਤਾਂ ਨਾ ਬਸ ਮੇਰੀ ਨਾਨੀ ਚਾਹੀਦੀ ਹੈ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਸਹੀ ਗੱਲ ਆ। ਕੋਈ ਗੱਲ ਨਹੀਂ ਪੁੱਤ, ਜਿਹੜੇ ਤੇਰੇ ਦਿਲ ਦਾ ਚਾਅ ਨਾ, ਤੇਰੀਆਂ ਅਰਦਾਸਾਂ ਰੱਬ ਜ਼ਰੂਰ ਕਬੂਲ ਕਰੂਗਾ।
ਹਾਂ ਦੀ।
ਕੀ ਕਰੀ ਜਾਨੀ ਆ?
ਦੀ, ਮੈਨੂੰ ਐ ਸੀ ਬਾਰੀਆਂ ਖੋਲ ਕੇ ਨਾ ਧੁੱਪ ਜੀ ਲਵਾ ਦਾਂ ਇਹਨਾਂ ਨੂੰ।
ਚੱਲ ਫਿਰ ਖੋਲ ਦੇ।
ਵਧੀਆ ਨਾਲੇ ਹਨਾ ਸੈੱਲ ਜੀ ਬਾਹਲੀ ਹੋਈ ਪਈ ਹੈਗੀ। ਹੁਣ ਤਾਂ ਮਾੜਾ ਜਿਹਾ ਐਂ ਜੇ ਦਿਖਾਈ ਅੱਖ ਜੀ ਇਹਨੇ ਵੀ ਮੈਂ ਹੈਗਾ ਗਾ, ਰੱਬ ਵੀ ਕਹਿੰਦਾ ਭੁੱਲ ਨਾ ਜਾਇਓ ਮੈਨੂੰ।
ਤੇ ਹੋਰ ਆ ਤੇ ਹੋਰ ਆ ਮੀਂਹ ਜੇ ਕਰਕੇ ਆ ਬਾਹਲਾ ਖਰਾਬ ਹੋਇਆ ਪਿਆ ਕੰਮ ਤੇ ਮੈਨੂੰ ਐਂ ਧੁੱਪ ਜੀ ਲੱਗ ਜੂ ਸਾਰੇ ਕਮਰਿਆਂ ਨੂੰ।
ਤੂੰ ਐ ਨਾ ਕਹੀਂ ਵੀ ਦੀਦੀ ਕੀ ਕਹਿੰਦੀ ਐ, ਸਾਰੇ ਕੱਪੜੇ ਭਿੱਜ ਗਏ, ਮੈਂ ਤਾਂ ਆਪ ਭਿੱਜ ਗਈ, ਲਾਹੁਣ ਗਈ ਸੀਗੀ।
ਅੱਛਾ ਦੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ, ਮੈਂ ਤੁਹਾਡੇ ਕੋਲ ਹੀ ਆਉਂਦੀ ਸੀ। ਮੈਂ ਕਿਹਾ ਅੱਜ 3 ਦਿਨ ਹੋ ਗਏ ਹਨਾ, 2-3 ਦਿਨ ਹੋ ਗਏ ਤੇ ਤੁਸੀਂ ਕਿਹਾ ਸੀ ਮੰਮੀ ਆਊਗੀ, ਤੇ ਮੰਮੀ ਕਦੋਂ ਆਊਗੀ? ਤੁਹਾਡੀ ਗੱਲ ਹੋਈ ਕੋਈ?
ਆਹ, ਓਹੋ, ਮੈਂ ਵੀ ਤੈਨੂੰ ਦੱਸਣਾ ਭੁੱਲ ਜਾਨੀ ਆ। ਆਊਗੀ ਤਾਂ ਸਹੀ। ਉਹਨੇ ਮੈਨੂੰ ਆਏਂ ਵੀ ਕਿਹਾ ਸੀਗਾ, ਕਹਿੰਦੀ ਵੀ ਪੁੱਤ ਮੈਨੂੰ ਇੱਕ ਕੰਮ ਆਗਾ।
ਹੂੰ।
ਹੈ ਉਹ ਕੋਈ ਤੁਹਾਡੇ ਜੱਗਾ ਜੁੱਗਾ ਹੋਊਗਾ ਰਿਸ਼ਤੇਦਾਰੀ ਚ ਹੈਗਾ।
ਹੂੰ। ਹਾਂ ਹਾਂ ਹਾਂ।
ਉਹਦਾ ਉਹ ਨਾ ਬਿਮਾਰ ਸੀਗਾ।
ਅੱਛਾ।
ਕਹਿੰਦੀ ਉਹ ਹਸਪੀਟਲ ਦਾਖਲ ਆ, ਕਹਿੰਦੀ ਕਈ ਸੁਨੇਹੇ ਆ ਗਏ, ਕਹਿੰਦੀ ਮੈਂ ਨਾ ਵੀ ਉਹਨੂੰ ਮਿਲਣ ਨਹੀਂ ਗਈ ਹੈਗੀ ਗੀ ਤੇ ਕਹਿੰਦੀ ਮੈਂ ਪਤਾ ਲੈ ਕੇ ਆਉਣਾਗਾ, ਤੇ ਖਬਰਾਂ ਉੱਧਰ ਵਗ ਗਏ ਹੋਣ।
ਹੂੰ।
ਤੇ ਇਹ ਵੀ ਹੋ ਸਕਦਾ ਹਨਾ।
ਹਾਂ, ਇਹ ਵੀ ਹੋ ਸਕਦਾ। ਮੈਂ ਤਾਂ ਉਡੀਕੀ ਜਾਂਦੀ, ਉਧਰੋਂ ਕੁੜੀ ਉਡੀਕੀ ਜਾਂਦੀ ਆ। ਸਾਨੂੰ ਤਾਂ ਇੰਨਾ ਐਂ ਹੋਇਆ ਪਿਆ ਵੀ ਕਦੋਂ ਮੰਮੀ ਆ ਜੇ। ਮੇਰੇ ਕਹਿੰਦਾ ਬਸ ਗੱਲਾਂ ਹੀ ਨਹੀਂ, ਮੈਨੂੰ ਐ ਸਮਝ ਕੀ ਗੱਲ ਕਰੂੰ ਕੀ ਨਾ, ਇੰਨੀਆਂ ਗੱਲਾਂ ਨਾ ਮੇਰੇ ਢਿੱਡ 'ਚ ਮੰਮੀ ਨਾਲ ਕਰਨ ਵਾਲੀਆਂ ਵੀ ਕਦੋਂ ਮੰਮੀ ਆਵੇ ਤੇ ਕੋਲ ਕਦੋਂ ਬਹਿ ਕੇ ਕੋਲ ਗੱਲਾਂ ਕਰਾਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰੀ ਮੰਮੀ ਆਊਗੀ, ਜ਼ਰੂਰ ਆਊਗੀ। ਨਾਲੇ ਮੇਰੀ ਗੱਲ ਸੁਣ, ਮੈਨੂੰ ਪਤਾ ਜਦੋਂ ਕਿਸੇ ਨੇ ਆਉਣਾ ਹੋਵੇ ਨਾ ਉੱਥੋਂ ਦਿਨ ਹੀ ਨਹੀਂ ਲੰਘਦਾ ਆ, ਬੰਦਾ ਵੇਟ ਹੀ ਕਰੀ ਜਾਂਦਾ ਵੀ ਕਦੋਂ ਕੋਈ ਆਊ, ਕਦੋਂ ਨਹੀਂ ਆਊ ਹਨਾ। ਬਾਕੀ ਤੇਰੀ ਤਾਂ ਮੰਮੀ ਨੇ ਆਉਣਾਗਾ, ਮੈਨੂੰ ਤਾਂ ਆਪ ਆਗਾ ਵੀ ਮਾਂ ਆਵੇ ਹਨਾ, ਵੀ ਚੱਲ ਮੈਨੂੰ ਵੀ ਇਹ ਹੋ ਜੇ ਵੀ ਮੇਰੀ ਵੀ ਮਾਂ ਗੀ।
ਹਾਂਜੀ ਹਾਂਜੀ।
ਨਾਲੇ ਮੇਰੀ ਗੱਲ ਸੁਣ, ਜੇ ਤੇਰੀ ਮਾਂ ਮੰਨ ਗਈ ਨਾ, ਆਪਾਂ ਇੱਥੇ ਹੀ ਰੱਖ ਲਾਂਗੇ।
ਹਾਂ, ਮੈਂ ਵੀ ਐਂ ਕਹਿੰਦੀ ਸੀ, ਮੈਂ ਤੇ ਪ੍ਰੀਤ ਨੇ ਵੀ ਐਂ ਸੋਚਿਆ ਸੀ ਵੀ ਮੰਮੀ ਨੂੰ ਨਾ ਆਪਾਂ ਜਾਣ ਨਹੀਂ ਦਿੰਦੇ। ਜੇ ਮੰਮੀ ਮੰਨ ਗਏ ਨਾ ਕੋਲ ਵੀ ਮੇਰੇ ਕੋਲ ਆ ਕੇ ਮੈਨੂੰ ਬੁਲਾ ਲਿਆ ਹੱਸ ਕੇ, ਫਿਰ ਮੰਮੀ ਨੂੰ ਜਾਣ ਨਹੀਂ ਦੇਣਾ।
ਆਏ ਕਿ ਕੋਈ ਜੇ ਬੁਲਾ ਲਿਆ, ਜੇ ਬੁਲਾ ਲਿਆ, ਜੇ ਕਦੇ ਹੱਥ 'ਚ ਨਹੀਂ ਆਉਂਦੀ ਹੁੰਦੀ। ਬਸ ਮੰਮੀ ਬੁਲਾਊਗੀ, ਮੰਮੀ ਤੇਰੀ ਇੱਥੇ ਆਊਗੀ, ਤੂੰ ਫਿਕਰ ਨਾ ਕਰ।
ਠੀਕ ਹੈ ਦੀ, ਚਲ ਤੁਸੀਂ ਕਰ ਲਓ ਕੋਈ ਨਾ ਕੰਮ, ਮੈਂ ਉਹਨੇ ਲਵਾਉਣੀ ਆ ਧੁੱਪ ਕਮਰੇ ਨੂੰ।
ਤੂੰ ਤਾਂ ਧੁੱਪ ਤਾਂ ਲਵਾਉਣੀ ਹੈਗੀ, ਆਪ ਵੀ ਮਾੜਾ ਮੋਟਾ ਸੁੱਧ ਬੁੱਧ 'ਚ ਰਹਿ ਲਿਆ ਕਰ।
ਆ ਮੈਂ ਤਾਂ ਆਪ ਭਿੱਜ ਗਿਆ, ਦੇਖੋ ਹੁਣ ਬਾਹਰ ਖੋਲੀ ਫਿਰਦੀ ਆ, ਆ ਸਾਰੇ ਹੁਣ ਦੁਬਾਰੇ ਨਹਾ ਕੇ ਆਈ ਆ।
ਮੈਂ ਤਾਂ ਆਪ ਲੂਜ ਮੋਸ਼ਨ ਲੱਗੇ ਪਏ ਸੀਗੇ।
ਹੂੰ।
ਪਹਿਲਾਂ ਤਾਂ ਮੈਂ ਲੜੀ ਗਈ ਹੈ ਵੀ ਮੈਂ ਡਾਕਟਰ ਦੇ ਜਾਣਾ ਨਹੀਂ, ਤੇਰਾ ਬਈ ਧੱਕੇ ਨਾਲ ਲੈ ਕੇ ਗਿਆ, ਉੱਥੇ ਐਡਾ ਐਡਾ ਪਾਣੀ ਖੜਾ, ਸਾਰੀ ਗੱਡੀ ਆਪਣੀ ਪਾਣੀ ਨਾਲ ਭਰ ਗਈ।
ਹੂੰ।
ਮੈਂ ਹੁਣ ਕਹੀ ਜਾਵਾਂ, ਮੈਂ ਕਿਹਾ ਹੁਣ ਮਨਿੰਦਰ ਨੂੰ ਨਾ ਲਾ ਲਿਓ ਵੀ ਆ ਜਾ ਮਨਿੰਦਰ ਆਪਾਂ ਸਾਫ਼ ਕਰੀਏ, ਮੈਂ ਕਿਹਾ ਆਪਦੀ ਜ਼ਿੰਮੇਵਾਰੀ ਆਪ ਬਈ।
ਆਈ ਆ।
ਮੈਂ ਕਹਿੰਦਾ ਕੋਈ ਗੱਲ ਨਹੀਂ। ਤੇ ਨਾਲੇ ਮਨਿੰਦਰ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਅਸੀਂ ਨਾ ਥੋੜਾ ਬਾਹਰ ਜਾ ਕੇ ਆਉਣਾ ਸੀਗਾ।
ਚਲ ਕੋਈ ਨਾ। ਕਿੱਥੇ ਦੀ? ਮੰਮੀ ਕੋਲ ਤਾਂ ਨੀ ਜਾ ਕੇ ਆਉਣਾ?
ਤੂੰ ਨਹੀਂ ਨਹੀਂ, ਮੰਮੀ ਕੋਲ ਨਹੀਂ ਜਾਣਾ। ਜੇ ਤੇਰੀ ਮੰਮੀ ਕੋਲ ਜਾਊਂ ਮੈਂ ਦੱਸ ਕੇ ਜਾਊਂਗੀ।
ਹਾਂਜੀ।
ਤੇ ਮੈਂ ਉਹ ਨੀ ਜਿਹੜੀ ਮਨੀ ਮੇਰੀ ਸਹੇਲੀ, ਫੋਨ ਕਰਦੀ ਤੇਰੇ ਨਾਲ ਕਈ ਵਾਰੀ ਵੀਡੀਓ ਕਾਲ ਤੇ ਗੱਲ ਵੀ ਕੀਤੀ ਆ ਉਹਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੈਨਾ?
ਹਾਂਜੀ।
ਉਹਦੀ ਨਾ ਸੱਸ ਬਿਮਾਰ ਆ।
ਕੀ ਹੋ ਗਿਆ?
ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਹੋ ਗਈ, ਕਹਿੰਦੀ ਅਚਾਨਕ ਸਾਹ ਬੰਦ ਹੋ ਗਿਆ ਸੀਗਾ।
ਹੂੰ। ਅੱਛਾ।
ਤੇ ਉਹਨੇ ਦੋ ਤਿੰਨ ਫੋਨ ਕਰਤੇ, ਕਹਿੰਦੀ ਆਪ ਉਹ ਕਈ ਵਾਰੀ ਸੱਸ ਨਾਲ ਆਪਦੀ ਨਾਲ ਇੱਥੇ ਆਪਣੇ ਘਰੇ ਆਈ ਹੈ ਨਾ, ਜਦੋਂ ਡੈਡੀ ਬਿਮਾਰ ਹੋ ਗਿਆ ਸੀ, ਤੇ ਮੈਨੂੰ ਫੋਨ ਕਰਕੇ ਕਹਿੰਦੀ, ਕੰਮੋ ਜ਼ਰੂਰ ਆ ਜੀ, ਕਹਿੰਦੀ ਨਹੀਂ ਮੇਰੀ ਸੱਸ ਇਹ ਕਹੂਗੀ ਵੀ ਆਪ ਤਾਂ ਤੂੰ ਭੱਜ ਕੇ ਵਗ ਜਾਨੀ ਆ, ਵੀ ਤੇਰੇ ਕੋਲ ਤਾਂ ਕੋਈ ਆ ਕੇ ਨਹੀਂ ਖੜਦਾ, ਨਾਲੇ ਮੁੜ ਕੇ ਵਰਤਣਾ ਤਾਂ ਪੈਂਦਾ ਹੀ ਆ ਹਨਾ।
ਹਾਂ ਹਾਂ ਹਾਂ। ਸਹੀ ਗੱਲ ਆ ਦੀ, ਜਾਣਾ ਤਾਂ ਪਊਗਾ ਤੁਹਾਨੂੰ।
ਹਾਂ, ਕਹਿੰਦੀ ਮੈਨੂੰ ਐਂ ਕਹੂਗੀ।
ਫਿਰ ਜਦੋਂ ਅਗਲੇ ਆਪ ਆਉਂਦੇ ਆ।
ਹਾਂ, ਕਹਿੰਦੀ ਨਾਲੇ ਮੇਰੀ ਸੱਸ ਤਾਂ ਮੇਰੇ ਨਾਲ ਆਪ ਤੁਰ ਕੇ ਆਉਂਦੀ ਹੈਗੀ।
ਹਾਂਜੀ ਦੀ, ਹਾਂਜੀ, ਕੋਈ ਗੱਲ ਨੀ, ਤੁਸੀਂ ਵਗ ਜਾਓ, ਮੈਂ ਆਪੇ ਦੇਖ ਲੂੰ ਪਿੱਛੇ ਸਾਰੇ ਨੂੰ।
ਨਾ ਇੰਨਾ ਮੂੰਹ ਖਰਾਬ ਕੀਤੇ, ਇੰਨੀਆਂ ਫੈਂਸੀਆਂ ਹੋਈਆਂ ਪਈਆਂ।
ਬਸ ਪਤਾ ਹੀ ਨਹੀਂ ਦੀ, ਤੇ ਬਾਕੀ ਕੰਮਾਂ ਕਾਰਾਂ 'ਚ ਤੁਰੇ ਫਿਰਦੇ ਧਿਆਨ ਨਹੀਂ ਦਿੱਤਾ ਜਾਂਦਾ।
ਧਿਆਨ ਰੱਖਿਆ ਕਰ, ਕੁਛ ਖਾ ਲਿਆ ਕਰ, ਠੰਡੀ ਚੀਜ਼, ਕੱਚੀ ਲੱਸੀ ਪੀ ਲਿਆ ਕਰ।
ਠੀਕ ਹੈ ਦੀ।
ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲ ਵੜੀ, ਮੈਂ ਤੈਨੂੰ ਕਿਰਾਂ ਦਵਾਈ ਦਵਾ ਲਿਆਉਂਗੀ, ਉਹਦੇ ਨਾਲ ਸੈੱਟ ਹੋ ਜੂ।
ਉਹ ਨਹੀਂ ਦੀ, ਦਵਾਈ ਨੂੰ ਦੱਸ ਕਿਉਂ ਹੀ ਪੈਸੇ ਲਾਈ ਜਾਣੇ ਆ, ਕੋਈ ਨਾ, ਤੁਸੀਂ ਆਪਦੇ ਕੰਮ ਕਾਰ ਦੇਖੋ।
ਮੈਨੂੰ ਇਹ ਦੱਸ, ਉਹੀ ਪੈਸੇ ਲਾਈ ਜਾਣੇ ਆ, ਸਿਹਤ ਨਾਲੋਂ ਪੈਸਾ ਚੰਗਾ ਹੁੰਦਾ? ਮੰਨ ਲਾ ਅੱਜ ਮੇਰੇ ਤੇ ਲਾ ਲਾ, ਜੇ ਮੈਨੂੰ ਕੁਛ ਹੋ ਗਿਆ ਫਿਰ ਆਪਾਂ ਪੈਸੇ ਨੂੰ ਕੀ ਕਰ ਲਾਂਗੇ?
ਇਹ ਵੀ ਹੈ ਨਾ।
ਪੈਸਾ ਹੱਥਾਂ ਦੀ ਮੈਲ ਹੁੰਦਾ, ਨਾ ਤਾਂ ਪੈਸਾ ਨਾਲ ਜਾਂਦਾ। ਉਹ ਲੋਕ ਪਾਗਲ ਹੁੰਦੇ ਆ ਜਿਹੜੇ ਪੈਸਾ ਪੈਸਾ ਕਰੀ ਜਾਂਦੇ ਨੇਗੇ।
ਸਹੀ ਗੱਲ ਆ ਦੀ।
ਐਵੇਂ ਪੈਸਾ ਨਾਲ ਨਹੀਂ ਜਾਣਾ, ਐਵੇਂ ਨਾ ਫਿਕਰ ਕਰਿਆ ਕਰ।
ਠੀਕ ਹੈ, ਜਦੋਂ ਤੁਸੀਂ ਉਧਰੋਂ ਆ ਗਏ ਉਦੋਂ ਮੈਂ ਤੁਹਾਡੇ ਨਾਲ ਵਗ ਚੱਲੂੰਗੀ, ਦਵਾਈ ਲਿਆਵਾਂਗੇ। ਹੁਣ ਤੁਸੀਂ ਇੱਕ ਵਾਰੀ ਜਾਓ, ਕੋਈ ਗੱਲ ਨੀ, ਮੈਂ ਆਪੇ ਸਾਂਭ ਲਊ ਕੁੜੀਆਂ ਨੂੰ ਪਿੱਛੋਂ, ਨਾਲ ਸਾਰਾ ਘਰ ਸਾਂਭ ਲੂੰਗੀ।
ਤੇ ਹਾਂ, ਤੇ ਕੱਪੜੇ ਸੁੱਕਣੇ ਪਾ ਲਈ ਚੰਗਾ।
<laughs> ਠੀਕ ਹੈ ਦੀ, ਕੋਈ ਗੱਲ ਨੀ।
ਬੋਲ ਕੁਛ, ਕਿਉਂ ਚੁੱਪ ਚੁੱਪ ਆ ਤੂੰ?
ਪਤਾ ਨਹੀਂ ਤਾਂ ਮੇਰਾ ਦਿਮਾਗ ਖਰਾਬ, ਪਤਾ ਨਹੀਂ ਮੈਨੂੰ ਬੋਲਣ ਦੀ ਅਕਲ ਨਹੀਂ, ਪਤਾ ਨਹੀਂ ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨੀ ਆਉਂਦੀ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੀ ਕਰਾਂ ਮੈਂ, ਕੀ ਜਵਾਬ ਦੇਵਾਂ। ਸੌਂਹ ਲੱਗੇ ਮੇਰਾ ਤਾਂ ਨਾ ਦਿਮਾਗ ਨਾ ਬੰਦ ਹੋਇਆ ਪਿਆ ਗਾ।
ਹੋਇਆ ਕੀ ਆ? ਗੱਲ ਕੀ ਹੋ ਗਈ? ਇਹ 'ਚ ਦਿਮਾਗ ਖਰਾਬ ਕਰਨ ਵਾਲੀ ਕੀ ਗੱਲ ਆ? ਜੇ ਕੋਈ ਗਮ ਹੈ, ਜੇ ਕੋਈ ਗੱਲ ਹੈ, ਮੈਨੂੰ ਦੱਸ ਖੁੱਲ ਕੇ।
ਤੁਹਾਨੂੰ ਕੀ ਦੱਸਾਂ ਮੈਂ, ਤੁਸੀਂ ਕਹਿੰਦੇ ਸੀਗੇ ਬਿਮਾਰ ਠਮਾਰ ਹੋਣੀ ਆ, ਆ ਜਾਣੀ ਆ। ਹੁਣ ਮੈਨੂੰ ਮਨਿੰਦਰ ਨੇ ਦੋ ਵਾਰੀ ਕਹਿਤਾ, ਦੀਦੀ 4 ਦਿਨ ਹੋ ਗਏ ਨੇਗੇ, ਮੰਮੀ ਕਾਹਤੋਂ ਨਹੀਂ ਆਈ ਹੈਗੀ ਗੀ, ਮੰਮੀ ਕਾਹਤੋਂ ਨਹੀਂ ਆਈ ਹੈਗੀ ਗੀ। ਹੁਣ ਮੈਂ ਕੀ ਕਹਾਂ? ਮੈਨੂੰ ਕਹਿੰਦੀ ਤੁਹਾਡੀ ਗੱਲ ਨਹੀਂ ਹੋਈ ਹੈਗੀ ਗੀ। ਕਹਿੰਦੀ, ਮੈਂ ਕਿਹਾ ਵੀ ਤੇਰੀ ਮੰਮੀ ਕੋਲ ਫੋਨ ਹੈ ਨਹੀਂਗਾ। ਕਹਿੰਦੀ ਫਿਰ ਐਂ ਕਰੋ, ਮੇਰੀ ਤਨਖਾਹ ਚੋਂ ਲੈ ਕੇ ਦੇ ਦਿਓ। ਯਾਰ ਮੈਂ ਕੀ ਕਰਾਂ, ਮੈਂ ਤਾਂ ਨਾ ਆਪ ਹੀ ਫਸ ਗਈ।
ਉਹ ਕੰਮੋ, ਮੇਰੀ ਗੱਲ ਸੁਣ, ਆਪ ਫਸ ਨਹੀਂ ਗਈ ਤੂੰ। ਮੈਂ ਤੈਨੂੰ ਦੱਸਦਾ, ਕਈ ਬੰਦਾ ਬਿਮਾਰ ਠਮਾਰ ਹੋ ਜਾਂਦਾ, ਕੱਲੀ ਹੈਗੀ ਆ। ਮੈਂ ਤੈਨੂੰ ਇਹ ਗੱਲ ਪਹਿਲਾਂ ਵੀ ਦੱਸੀ ਸੀਗੀ। ਕੋਈ ਗੱਲ ਨਹੀਂ, ਸਾਰਾ ਹੱਲ ਹੋ ਜੂ। ਆਪਾਂ ਅੱਜ ਚੱਲ ਗਏ ਯਾਰ।
ਅੱਜ?
ਹੋਰ ਜਾ ਕੇ ਗੱਡੀ ਤੇ ਬਿਠਾ ਲਿਆਉਣੇ ਆ।
ਆਜੂਗੀ ਨਾਲ ਆਪਣੇ?
ਆਊਗੀ, ਮੈਨੂੰ ਪਤਾ। ਉਹ ਤਾਂ ਹੀ ਚੱਲ ਗਈ ਹੋਣੀ ਆ ਵੀ ਹਲੇ ਮੇਰੀ ਜਾਣ ਨਹੀਂ ਪਹਿਚਾਣ ਨਹੀਂ, ਮੈਂ ਉੱਥੇ ਕਿਸੇ ਨੂੰ ਜਾਣਦੀ ਨਹੀਂ ਹੈਗੀ, ਮੈਂ ਰਾਹ ਨਾ ਭੁੱਲ ਜਾ। ਕਿਹੜੇ ਸਿਆਣੇ ਬੰਦੇ ਦੇ 100 ਸਵਾਲ ਜਵਾਬ ਆ ਜਾਂਦੇ ਦਿਮਾਗ 'ਚ।
ਉਹ ਤਾਂ ਮੈਂ ਮੰਨਦੀ ਆ, ਆ ਜਾਂਦੇ ਹੈਗੇ, ਫਿਰ ਇਹ ਸਵਾਲ ਕਰੂਗੀ ਡੁੱਬੜੀ ਕਿੱਧਰ ਚੱਲੇ ਹੋਗੇ, ਕਿੱਧਰ ਨਾ ਕਦੋਂ ਆਓਗੇ।
ਮੇਰੀ ਗੱਲ ਸੁਣ, ਇਹਨੂੰ ਕਹ ਤੂੰ ਵੀ ਤੇਰੇ ਵੀਰੇ ਕੇ ਪਿੰਡ ਜਾ ਕੇ ਆਉਣਾ, ਇਹਦੀ ਮੰਮੀ ਬਿਮਾਰ ਆ ਥੋੜੀ ਜਿਹੀ ਉੱਥੇ।
ਤੇ ਹੁਣ ਮਾਤਾ ਨੂੰ ਬਿਮਾਰ ਕਰਾਂਗੇ?
ਫਿਰ ਮਾਤਾ ਨੂੰ ਬਿਮਾਰ ਹੀ ਕਰਨਾ ਪਊ।
ਉਹ ਕਈ ਵਾਰੀ ਕਹਿੰਦੇ ਨੇੜੇ ਹੋ ਕੇ ਸੁਣ ਲੈਂਦਾ ਹੁੰਦਾ ਰੱਬ। ਜੇ ਸੱਚੀ ਬਿਮਾਰ ਹੋ ਗਈ ਫੇਰ?
ਉਹ ਨਹੀਂ, ਐ ਨਹੀਂ ਨੇੜੇ ਹੋ ਕੇ ਸੁਣਦਾ ਰੱਬ, ਪਤਾ ਤੈਨੂੰ?
ਮੈਂ ਤੈਨੂੰ ਐਂ ਕਹਿਣਾ।
ਮੈਨੂੰ ਤਾਂ ਨਾ ਸਹੁੰ ਲੱਗੇ, ਮੈਂ ਜਿੰਨਾ ਚੰਗਾ ਜਿਹਾ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਪਤਾ ਨਹੀਂ ਉਲਟਾ ਪੁਲਟਾ ਹੋ ਜਾਂਦਾ। ਮੈਂ ਕੀ ਪਤਾ ਨਹੀਂ ਯਾਰ, ਮੈਨੂੰ ਤਾਂ ਆਪਦੇ ਆਪ ਤੇ ਗੁੱਸਾ ਚੜੀ ਜਾਂਦਾ।
ਉਹ ਕੰਮੋ, ਇਹ ਚ ਗੁੱਸੇ ਕਰਨ ਵਾਲੀ ਕੋਈ ਵੀ ਗੱਲ ਨਹੀਂ ਹੈਗੀ, ਗੁੱਸਾ ਚੜਾਉਣ ਵਾਲੀ ਵੀ ਕੋਈ ਗੱਲ ਨਹੀਂ ਹੈਗੀ। ਪਤਾ ਹੀ ਨਹੀਂ ਵੀ ਉਹਦੇ ਕੀ ਹੋਇਆ ਉਹਦੇ ਨਾਲ, ਹੋ ਸਕਦਾ ਸਿਆਣੇ ਬੰਦੇ ਨੂੰ ਬੁਖਾਰ ਚੜ ਗਿਆ ਹੋਵੇ, ਉਹਦੇ ਚ ਕਿੰਨਾ ਕੁ ਤਾਂ ਬੇਤਾ, ਇੰਨੇ ਕੁ ਨਾਲ ਹੀ ਬੌਂਦਲ ਗਈ ਹੋਵੇ ਉਹ। ਨਾਲੇ ਮੇਰੀ ਗੱਲ ਸੁਣ, ਚੱਲਦੇ ਆ ਨਾਲੇ ਦਵਾਈ
ਪਰ ਜਿਵੇਂ ਉਹਨੇ ਹਨਾ ਆਪਾਂ ਨੂੰ ਬੁਲਾਇਆ ਸੀਗਾ ਹਨਾ, ਆਪਣਾ ਮਾਣ ਸਤਿਕਾਰ ਕੀਤਾ ਹਨਾ, ਤੇ ਉਹਨੂੰ ਆਉਣਾ ਤਾਂ ਚਾਹੀਦਾ ਸੀਗਾ। ਇਹ ਤਾਂ ਗੱਲ ਨਹੀਂ ਹੈਗੀ ਵੀ ਨਾ ਆਉਣ ਵਾਲੀ।
ਕੰਮੋ, ਮੈਂ ਤੈਨੂੰ ਵਾਰੀ-ਵਾਰੀ ਤਾਂ ਦੱਸੀ ਜਾਂਦਾ, ਤੂੰ ਤੇਰਾ ਕੰਨ ਕਿੱਥੇ ਸੀ ਉਦੋਂ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਂ ਆਪ ਆ ਕੇ ਲੈ ਜਾਊਂਗਾ।
ਸਹੁੰ ਲੱਗੇ, ਮੇਰਾ ਤਾਂ ਨਾ ਬਾਪੂ ਜੀ ਨੇ ਦਿਮਾਗ ਖਰਾਬ ਕਰ ਰੱਖਿਆ ਸੀਗਾ। ਨਾ ਤਾਂ ਹੁਣ ਮੈਨੂੰ ਇਹ ਪਤਾ ਲੱਗਦਾ ਮੈਂ ਕੀ ਕਰਾਂ ਕੀ ਨਾ। ਮੈਨੂੰ ਇਹ ਆ, ਜੇ ਉਧਰੋਂ ਆ ਗਈ, ਉਧਰੋਂ ਆਪਣੇ ਵਾਲਾ ਬਾਪੂ ਟੱਪ ਕੇ ਆਇਆ, ਇਹ ਫੇਰ ਬੋਲੂਗਾ, ਇਹਨੂੰ ਪਤਾ ਨਹੀਂ
ਨਹੀਂ ਨਹੀਂ, ਬਾਪੂ ਨਹੀਂ ਹਲੇ ਆਉਂਦਾ। ਮੈਂ ਅੱਜ ਤਾਏ ਨੂੰ ਲਾਇਆ ਸੀ ਫੋਨ, ਉਹ ਕਹਿੰਦਾ ਲਾ ਕੇ ਆਵਾਂਗੇ 10-15 ਦਿਨ।
ਸ਼ੁਕਰ ਆ, ਘਰ 'ਚ ਸ਼ਾਂਤੀ ਹੈਗੀ।
ਹੋਰ ਉਹਨੇ ਵੀ ਕਹਿਤਾ, ਕਹਿੰਦਾ ਯਾਰ ਤੇਰਾ ਬਾਪੂ ਕੀ ਖਾਣ ਲੱਗ ਗਿਆ ਬੁੱਢੀ ਉਮਰ 'ਚ। ਮੈਂ ਕਿਹਾ ਕਿਉਂ? ਕਹਿੰਦਾ ਬੋਲਣੋਂ ਹੀ ਨਹੀਂ ਹਟਦਾ, ਕਹਿੰਦਾ ਇੱਥੇ ਵੀ ਗੱਲਾਂ ਚਲਾਈ ਬੈਠਾ, ਉਹ ਘਰੇ ਨੌਕਰਾਣੀ ਰੱਖੀ ਬੈਠਿਆ, ਉਹ ਕੰਮ ਵਾਲੀ ਰੱਖੀ ਬੈਠਿਆ, ਕੰਮ ਵਾਲੀ ਨੂੰ ਚਮਲਾਈ ਜਾਂਦੇ ਆ।
ਮੈਨੂੰ ਤਾਂ ਮਨਿੰਦਰ ਨੇ ਦੱਸਿਆ।
ਹਾਂ।
ਹੈ, ਕਹਿੰਦੀ ਦੀਦੀ ਫਰਿੱਜ 'ਚ ਕਹਿੰਦੀ ਬਾਪੂ ਨਾ 10 ਵਾਰੀ ਚੀਜ਼ ਚੈੱਕ ਕਰਦਾ, ਲੈ ਕਰ ਲਓ ਗੱਲ।
ਹੁਣ ਉਹੀ ਗੱਲ ਆ, ਖਾਣ ਵਾਲੀਆਂ ਚੀਜ਼ਾਂ ਦਾ ਕੀ ਚੈੱਕ ਕਰਨਾ ਹੁੰਦਾ?
ਨਾਲੇ ਮੇਰੀ ਗੱਲ ਸੁਣੋ, ਬਾਪੂ ਦੀ ਤਾਂ ਇੰਨੀ ਉਮਰ ਆ, ਉਹ ਤਾਂ ਉਹੀ ਨਹੀਂ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਲੱਗਦਾਗਾ। ਵੀ ਦੱਸ ਤੂੰ ਐਵੇਂ ਜਨਾਨੀਆਂ ਦੇ ਕੰਮਾਂ ਤੋਂ ਲੈਣਾ ਕੀ ਹੈਗਾ? ਅਗਲੀ ਕਹੂਗੀ ਵੀ ਇਹਦਾ ਪਿਓ ਹੈਗਾ, ਦੇਖ ਲੈ ਵੀ ਦੀਦੀ ਕਹਿੰਦੀ ਨਹੀਂ ਹੈਗੀ ਗੀ।
ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਗੱਲ ਨਹੀਂ, ਓਏ ਹੌਲੀ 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 ਆਪੇ ਬਦਲ ਜੂਗਾ, ਠੀਕ ਆ ਨਾ? ਮੈਂ ਤਾਂ ਕਹਿੰਦਾ ਹੁਣ ਉਹਨੂੰ ਤੀਰਥ ਯਾਤਰਾ ਤੇ ਰੱਖਿਆ ਕਰ, ਆ ਮੇਰੀ ਤਨਖਾਹ ਚੋਂ ਦੇ ਦਿਆ ਕਰ 5-10 ਹਜ਼ਾਰ, ਉਹਨੂੰ ਕਹਿ ਲੈ ਬਾਪੂ ਫਲਾਨੇ ਥਾਂ ਤੇ ਘੁੰਮਿਆ ਆ। ਜਿਹੜੇ ਹੁਣ ਭੋਗਾਂ ਭੂਗਾਂ ਤੇ ਆਪਾਂ ਨੂੰ ਜਾਣਾ ਪੈਂਦਾ ਨਾ, ਇਹਨੂੰ ਤੋਰਿਆ ਕਰ, ਕਹਿ ਬਾਪੂ ਤੂੰ।
ਹੋਰ ਨਾ ਨਾ, ਮੈਂ ਕਹੂੰਗੀ ਵੀ ਇੱਥੇ ਜਾ ਕੇ ਬੋਹੜ ਹੇਠਾਂ ਟੇਬਲ ਤੇ ਬਹਿਣਾ ਹੁੰਦਾ ਤੂੰ ਤਾਂ ਸੱਥ 'ਚ ਜਾ, ਵੀ ਕਿਸੇ ਗੁਰੂ ਘਰ ਜਾ, ਜਾ ਕੇ ਸੇਵਾ ਕਰ, ਤੇਰੀ ਲੇਖੇ ਲੱਗੂਗੀ।
ਨਾ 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 ਨਾ, ਨਹੀਂ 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 ਨਹੀਂ, ਉਹਨੂੰ ਐ ਨਹੀਂ ਉਹਨੇ ਜਾਣਾ ਵੀ ਲੇਖੇ ਲੱਗੂ। ਉਹਨੂੰ ਐ ਕਿਹਾ ਕਰ ਵੀ ਅਸੀਂ ਤਾਂ ਭਾਈ ਇੱਥੇ ਸਾਰੇ ਘਰਾਂ 'ਚ ਐ ਕਿਹਾ ਵਾ, ਸਾਡਾ ਤਾਂ ਮੁੱਢ ਹੈ, ਹੈਂ, ਇਹਦੇ ਬਿਨਾਂ ਤਾਂ ਸਾਡਾ ਘਰ ਹੀ ਨਹੀਂ ਚੱਲਦਾ। ਜਿੱਥੇ ਇਹ ਜਾਊਗਾ ਹਰੇਕ ਥਾਂ ਤੇ ਉੱਥੇ ਹੀ ਜਾਊਗਾ ਇਹ।
ਵੀ ਬਾਪੂ ਨੂੰ ਪੰਪ ਦੇਣੇ ਪੈਣੇ ਆ।
ਹਾਂ, ਬਾਪੂ ਨੂੰ ਮਾਰ ਚਾਰ ਪੰਪ, ਬਾਪੂ ਫੇਰ ਜਾਇਆ ਕਰੂ। ਮੇਰੀ ਗੱਲ ਸੁਣ, ਮੈਨੂੰ ਲੱਗਦਾ ਤਿਆਰ ਤਾਂ ਤੂੰ ਹੈਗੀ ਆ, ਕਿਉਂ ਨਾ ਆਪਾਂ ਜਾ ਅੱਗੇ ਉਹਦੇ ਕੋਲੇ ਆਈਏ?
ਤਿਆਰ ਤਾਂ ਹੈਗੀ ਆ, ਮੈਂ ਤਾਂ ਉਹਨਾਂ ਦੇ ਜਾਣਾ ਸੀਗਾ, ਉਹ ਜਿਹੜੀ ਮੇਰੀ ਸਹੇਲੀ ਹੈਗੀ ਮਣੀ।
ਮਣੀ ਕੇ ਕੀ ਕਰਨਾ ਹੁਣ ਤੂੰ?
ਮਣੀ ਕੇ ਕਰਨਾ ਤਾਂ ਕੁਛ ਨਹੀਂ ਹੈਗਾ ਗਾ, ਉਹਦੀ ਸੱਸ ਬਾਹਲੀ ਬਿਮਾਰ ਸੀਗੀ। ਮੈਨੂੰ ਕਹਿੰਦੀ ਆ ਜੀਂ ਭੈਣ ਬਣ ਕੇ, ਮੇਰਾ ਤਾਂ ਜੀ ਜਿਹਾ ਨਹੀਂ ਲੱਗਦਾ, ਕਹਿੰਦੀ ਮਨ ਜਿਹਾ ਖਰਾਬ ਹੋਇਆ ਪਿਆ। ਮੈਂ ਕਿਹਾ ਚੱਲ ਮੈਂ ਆ ਜਾਊਂਗੀ, ਵੀ ਤੇਰਾ ਬਾਈ ਤਾਰ ਜੂਗਾ ਮੈਨੂੰ। ਇੱਕ ਗੱਲ ਹੈਗੀ ਆ ਹਨਾ, ਜਾਂਦੇ ਜਾਂਦੇ ਆਪਾਂ ਮਨੀ ਕੇ ਘਰੇ ਚੱਲ ਵੜਾਂਗੇ, ਉਹਨਾਂ ਦੇ ਪਤਾ ਲੈ ਕੇ ਆਪਾਂ ਅੱਗੇ ਲੰਘ ਚੱਲਾਂਗੇ।
ਉਹ ਹਾਂ, ਚੱਲ ਇਹ ਵੀ ਠੀਕ ਆ, ਨਾਲੇ ਤਾਂ ਪਤਾ ਲੈਤਾ ਜਾਊਗਾ ਹਨਾ, ਨਾਲੇ ਉਹ ਨਾ ਗੁੱਸੇ ਹੋਣਗੇ ਵੀ ਹਾਂ ਭਾਈ ਆ ਕੇ ਗਏ ਆ।
ਨਾਲੇ ਆਏਂ ਆ, ਪਤਾ ਕੀ ਆ, ਜਦੋਂ ਆਪ ਉਦੋਂ ਬਾਪੂ ਬਿਮਾਰ ਸੀਗਾ ਹਨਾ, ਤੇ ਨੂੰਹ ਸੱਸ ਉਹਦੀ ਆ ਜਾਂਦੀਆਂ ਸੀਗੀਆਂ।
ਮੈਂ ਤੁਹਾਨੂੰ ਤਾਂ ਹੀ ਕਹਿਣਾ, ਨਾਲੇ ਇਹਦੇ ਕੋਲੇ ਬਹਾਨਾ ਵੱਜ ਜੂ ਵੀ ਭਾਈ ਮਨੀ ਦੀ ਸੱਸ ਬਿਮਾਰ ਆ, ਅਸੀਂ ਉੱਧਰ ਜਾ ਕੇ ਆਉਣੇ ਆ ਹਨਾ।
ਹਾਂ, ਇਹਨੂੰ ਪਤਾ ਤਾਂ ਹੈਗਾ ਹੀ ਆ, ਮਨੀ ਵੀਡੀਓ ਕਾਲ ਕਰਦੀ ਹੁੰਦੀ ਆ ਨਾ ਜਦੋਂ, ਇਹਨੇ ਕਾਫੀ ਵਾਰੀ ਗੱਲ ਵੀ ਕੀਤੀ ਆ ਮਨਿੰਦਰ ਨੇ।
ਓਕੇ। ਚੱਲ ਆਹ ਤਾਂ ਵਧੀਆ ਹੋਇਆ ਫਿਰ ਜਿਹੜਾ ਤੇਰੇ ਦਿਮਾਗ 'ਚ ਆ ਔੜ ਗਈ। ਨਾਲੇ ਉੱਧਰ ਗਾਹਾਂ ਜਾ ਆਵਾਂਗੇ, 2 ਘੰਟਿਆਂ ਦੀ ਤਾਂ ਵਾਟ ਆ। ਉੱਥੇ ਕਹਿ ਦਾਂਗੇ ਵੀ ਐਂ ਹੋ ਗਿਆ ਸੀ, ਐਂ ਹੋ ਗਿਆ ਸੀ, ਹਸਪਤਾਲ 'ਚ ਸੀਗਾ, ਉੱਥੇ ਭਾਈ ਘੰਟਾ 2 ਘੰਟੇ ਲੱਗ ਗਏ ਸਾਨੂੰ।
ਹਾਂ, ਇਹ ਵੀ ਗੱਲ
ਹੈਂ, ਹੁਣ ਇਹਨੇ ਕਿਹੜਾ ਮਗਰ ਜਾ ਕੇ ਦੇਖਣਾ ਵੀ ਉਹ ਘਰੇ ਆ ਕਿ ਹਸਪਤਾਲ 'ਚ ਆ।
ਹੁਣ ਉੱਠੋਗੇ ਕਿ ਹੋਰ ਮਾਲਿਸ਼ ਕਰਾਉਣੀ ਆ ਹਜੇ?
ਮਾਲਸ਼ ਹੋਰ ਕਰ ਦੇ, ਫਿਰ ਚੱਲਦੇ ਆ 10 ਕੁ ਮਿੰਟਾਂ ਨੂੰ, ਠੀਕ ਆ?
ਫੇਰ ਕਹੋਗੇ ਘੁੱਟ ਚਾਹ ਬਣਾ ਲਾ, ਫੇਰ ਤੁਰਦੇ ਆ, ਤੂੰ ਤੇ ਇੱਥੇ ਹੀ ਆਥਣ ਕਰ ਦੇਣਾਗਾ।
ਓਏ ਮੈਨੂੰ ਤਾਂ ਤੇਰੇ ਹੱਥ ਦੀ ਚਾਹ ਹੀ ਬਾਹਲੀ ਸਵਾਦ ਲੱਗਦੀ ਆ। ਫਿਰ ਮੇਰੀ ਗੱਲ ਸੁਣ, ਜੇ ਘਰ ਵਾਲੀ ਨੂੰ ਨਾ ਕਹੂੰ, ਹੋਰ ਕਿਹਨੂੰ ਕਹੂੰ ਮੈਂ, ਹੈਂ?
ਬਸ ਕਰੋ, ਉਦੋਂ ਤਾਂ ਲੜਦੇ ਹੁੰਦੇ ਸੀਗੇ, ਮੇਰੇ ਕਹੇ ਜਿਹੀ ਪੱਲੇ ਪਾਤੀ।
ਨਾ ਨਾ, ਉਦੋਂ ਹੁਣ ਤੈਨੂੰ ਸਿਆਣੀ ਕਰ ਲਿਆ ਨਾ ਫਿਰ ਮੈਂ ਤਾਂ ਨਾ ਕਿਸੇ ਬਾਬੇ ਕੋਲ।
ਹੋਰ ਮੈਂ ਤਾਂ ਜਵਾਕੜੀ ਸੀਗੀ, ਮੈਨੂੰ ਤਾਂ ਅਕਲ ਨਹੀਂ ਸੀਗੀ ਵੀ ਤੂੰ ਮੈਨੂੰ ਸਿਆਣੀ ਕਰ ਲਿਆ।
ਤੈਨੂੰ ਕੀ ਪਤਾ, ਮੈਂ ਕਿਸੇ ਬਾਬੇ ਕੋਲੇ ਗਿਆ ਸੀਗਾ, ਹੈਂ, ਉੱਥੋਂ ਤੈਨੂੰ ਨਾ ਵਿਭੂਤੀ ਲਿਆ ਕੇ ਪਿਆਤੀ।
ਕੀ?
ਆਏ, ਉਹਦੇ ਨਾਲ ਤੂੰ ਜਮਾਂ ਸਿਆਣੀ ਹੋ ਗਈ।
ਕਿਹੜੇ ਬਾਬੇ ਕੋਲ ਗਿਆ ਸੀ, ਦੱਸੀਂ?
ਉਹ ਬਾਬੇ ਅੱਕ ਵਾਲੇ ਕੋਲੇ।
ਕਿਹੜੇ ਕੋਲ? ਗਿਆ ਸੀ ਬਾਬੇ ਅੱਕ ਵਾਲੇ ਕੋਲ। ਮੈਨੂੰ ਨਾ ਖਿਝਾਇਆ ਕਰੋ, ਠੀਕ ਆ ਨਾ?
ਚੱਲ ਚੰਗਾ।
ਕਦੇ ਕਹਿ ਦੂਗਾ, ਹਾਂ, ਮੈਂ ਤਾਂ ਤੈਨੂੰ ਬਾਬੇ ਦੀਆਂ ਲੈਚੀਆਂ ਲਿਆ ਕੇ ਪੱਟਿਆ ਸੀਗਾ, ਹਾਂ।
ਉਹ ਹੋਰ ਫਿਰ ਊਂ ਤਾਂ ਤੂੰ ਲੋਟ ਨਹੀਂ ਸੀ ਆਉਂਦੀ।
ਪਰ ਮੈਨੂੰ ਬਸ ਕਰੇ ਜੇ ਆਏ ਨਾ, ਹੈਂ, ਮੈਂ ਨਾ ਗੁਰਦੁਆਰੇ ਜਾਨੀ ਆ, ਮੈਂ ਤੇਰੀਆਂ ਆਹ ਗੱਲਾਂ ਤੇ ਭਰੋਸੇ ਕਰਨ ਵਾਲੀ ਹੈ ਨਹੀਂ ਕਿ ਜਿੰਨਾ ਮਰਜ਼ੀ ਖਿਝਾ ਲਿਆ ਕਰ, ਐਵੇਂ ਗਾਲਾਂ ਲਏਂਗਾ ਮੇਰੇ ਤੋਂ ਬਿਨਾਂ ਗੱਲ ਤੋਂ। ਤੇ ਠੀਕ, ਮੈਂ ਲੜ ਪਈ, ਫੇਰ ਮੈਨੂੰ ਤੂੰ ਕਹਿਣਾਗਾ ਵੀ ਕੰਮੋਂ ਲੜਦੀ ਐ।
ਚੱਲ ਚੰਗਾ, ਹੁਣ ਆਪਾਂ ਘਰ ਵਾਲੇ ਘਰ ਵਾਲੀ ਹੋ ਗਏ ਆ ਨਾ।
ਹਾਂ।
ਇੱਕ ਦੂਜੇ ਨੂੰ ਪਿਆਰ ਕਰਦੇ ਆ ਨਾ।
ਹਾਂ।
ਬਸ ਭਾਵੇਂ ਲੈਚੀਆਂ ਨਾਲ ਪੱਟ ਲੈ, ਭਲਾ ਬਾਬੇ ਦੀ ਵਿਭੂਤੀ ਨਾਲ ਲਿਆ ਕੇ ਪੱਟ ਲੈ, ਠੀਕ ਆ, ਸਾਰਾ ਕੁਝ ਠੀਕ ਹੋ ਗਿਆ ਨਾ।
ਚੱਲ ਚੰਗਾ ਬਾਬਾ, ਮੈਥੋਂ ਨਹੀਂ ਤੇਰੇ ਨਾਲ ਮੱਥਾ ਮਾਰਦਾ, ਹੁਣ ਮੈਂ ਲਾਤਾ ਤੇਲ, ਬਸ ਉੱਠ ਖੜ।
ਚੱਲ ਚੰਗਾ। ਐਂ ਕਰ, ਹੁਣ ਘੁੱਟ ਕੇ ਚਾਹ ਬਣਾ।
ਹੁਣ ਸੌਂ ਨਾ ਜਾਇਓ, ਠੀਕ ਆ ਨਾ?
ਸੌਂਦਾ ਨਹੀਂ ਮੈਂ, ਚਾਹ ਕਰ ਲਾ, ਫਿਰ ਚੱਲਦੇ ਆਂ ਆਪਾਂ।
ਹਾਂ, ਕਰਦੀ।
ਬਣਾ ਲਾ ਜਾ ਕੇ ਕਰੜੀ ਜਿਹੀ, ਠੀਕ ਆ?
ਬਣਾਉਣੀ ਆ।
ਮਿੱਠਾ ਰੋਕ ਕੇ, ਪੱਤੀ ਠੋਕ ਕੇ, ਚੰਗਾ।
ਚੰਗਾ।